ਕਾਂਗਰਸ ਪਾਰਟੀ ਦੀ ਪੁਨਰਗਠਨ ਪੰਜਾਬ ਦੇ ਵਿੱਚ, ਔਰ ਇਹਦੇ ਉੱਤੇ ਰਾਜਾ ਵੜਿੰਗ ਜਿਹੜੀ ਕਹਿ ਰਹੇ ਕਿ ਅਸੀਂ ਇੱਕ ਕਮੇਟੀ ਬਣਾਵਾਂਗੇ, ਕਮੇਟੀ ਬਣਾਵਾਂਗੇ ਜਿਹੜੀ ਮੁੜ ਕੇ ਏ ਆਈ ਸੀ ਸੀ ਨੂੰ ਆਪਣੀਆਂ ਸਿਫਾਰਸ਼ਾਂ ਦੇਊਗੀ ਕਿਹਨੂੰ ਕਿੱਥੇ ਲਾਇਆ ਜਾਣਾ ਜਾਂ ਪੁਨਰਗਠਨ ਲਈ।
ਜਿੱਥੇ ਤੱਕ ਤੁਸੀਂ ਪ੍ਰਧਾਨਗੀ ਦੀ ਗੱਲ ਕਰ ਰਹੇ ਹੋ ਵੀ ਕਾਂਗਰਸ ਦੀ, ਵੈਸੇ ਤੇ ਪ੍ਰਧਾਨਗੀ ਦਾ ਰੌਲਾ ਸਾਰੀ ਪਾਰਟੀਆਂ ਦੇ ਵਿੱਚ ਹੀ ਪਿਆ ਹੋਇਆ ਹੈ। ਪੰਜਾਬ ਦੀ ਜਿਹੜੀ ਚਾਰ ਪਾਰਟੀਆਂ ਮੇਨ ਹੈਗੀਆਂ, ਅਕਾਲੀ ਦਲ, ਭਾਜਪਾ, ਕਾਂਗਰਸ ਤੇ ਫਿਰ ਆਮ ਆਦਮੀ ਪਾਰਟੀ, ਚਾਰਾਂ ਦੇ ਵਿੱਚ ਪ੍ਰਧਾਨਗੀ ਦਾ ਰੌਲਾ ਇਹਨਾਂ ਪਿਛਲੀ ਬਾਈ ਇਲੈਕਸ਼ਨ ਦੇ ਵਿੱਚ ਪਿਆ ਸੀਗਾ ਔਰ ਤਕਰੀਬਨ ਸਾਰੀ ਪਾਰਟੀ ਦੇ ਵਿੱਚ ਪ੍ਰਧਾਨ ਕੌਣ ਹੈ, ਇੱਕ ਸਵਾਲ ਉੱਠਿਆ ਸੀਗਾ। ਹੁਣ ਰਾਜਾ ਵੜਿੰਗ ਉਹਨਾਂ ਬਤੌਰ ਪ੍ਰਧਾਨ ਉਹਨਾਂ ਨੇ ਇਹ ਚਾਰ ਬਾਈ ਇਲੈਕਸ਼ਨ ਜਿਹੜੇ ਲੜੇ ਸੀ ਉਹਦੇ ਵਿੱਚੋਂ ਸਿਰਫ ਇੱਕ ਸੀਟ ਜਿੱਤੀ ਸੀਗੀ। ਉਸ ਤੋਂ ਬਾਅਦ ਲਗਾਤਾਰ ਇਹ ਗੱਲਾਂ ਚੱਲ ਰਹੀ ਸੀ ਕਿ ਪੰਜਾਬ ਦੇ ਵਿੱਚ ਰੀਵੈਂਪ ਹੋਣਾ ਹੈ, ਯਾਨੀ ਪਾਰਟੀ ਦਾ ਸਟਰਕਚਰ, ਪਾਰਟੀ ਦੀ ਲੀਡਰਸ਼ਿਪ ਚੇਂਜ ਹੋਣੀ ਹੈ। ਵੈਸੇ ਤੁਹਾਨੂੰ ਯਾਦ ਹੋਏਗਾ ਜਦ ਦੋ ਹਜ਼ਾਰ ਬਾਈ ਤੋਂ ਬਾਅਦ ਰਾਜਾ ਵੜਿੰਗ ਉਹਨਾਂ ਨੂੰ ਪ੍ਰਧਾਨ ਬਣਾਇਆ ਸੀਗਾ, ਉੱਥੇ ਇੱਕ ਗੱਲ ਉਹਨਾਂ ਨੇ ਉਸ ਵਕਤ ਵੀ ਕਹੀ ਸੀ ਵੀ ਦੇਖੋ ਕਿਤੇ ਔਖੇ ਵਕਤ ਦੇ ਵਿੱਚ ਮੈਨੂੰ ਤੁਸੀਂ ਲਾਹ ਨਾ ਦੇਣਾ, ਯਾਨੀ ਜਦ ਤੁਸੀਂ ਮੈਨੂੰ ਔਖੇ ਵਕਤ ਦੇ ਵਿੱਚ ਪ੍ਰਧਾਨ ਬਣਾਇਆ ਤੇ ਫਿਰ ਕੰਟੀਨਿਊ ਰੱਖਣਾ। ਪਰ ਇਹ ਗੱਲ ਹੁਣ ਲੱਗਦਾ ਨਹੀਂ ਕਿ ਉਸ ਪਾਸੇ ਜਾ ਰਹੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਯੂਨਿਟੀ ਦੀ ਹਜੇ ਵੀ ਕਮੀ ਹੈ। ਚਾਰ ਲੀਡਰ ਹੈਗੇ ਨੇ, ਚਾਰਾਂ ਲੀਡਰਾਂ ਦੇ ਵਿੱਚ ਗੈਰ ਰਸਮੀ ਤੌਰ ਤੇ ਵੀ ਦੇਖਿਆ ਤੇ ਰਸਮੀ ਤੌਰ ਤੇ ਵੀ ਦੇਖਿਆ, ਭਾਵੇਂ ਇੱਕ ਦੂਜੇ ਤੇ ਸਿੱਧਾ ਅਟੈਕ ਨਹੀਂ ਕਰਦੇ, ਪਰ ਇੰਟਰਨਲ ਪੋਲਿਟਿਕਸ ਲਗਾਤਾਰ ਅੱਗੇ ਵਧ ਰਹੀ ਹੈ। ਹੁਣ ਰਾਜਾ ਵੜਿੰਗ ਉਹਨਾਂ ਦੇ ਇਹ ਕਹਿਣਾ ਕਿ ਇੱਕ ਕਮੇਟੀ ਬਣਾਈ ਜਾਏਗੀ, ਉਹ ਕਮੇਟੀ ਉਹਨਾਂ ਨਾਵਾਂ ਦੇ ਉੱਤੇ ਇੱਕ ਬਹਿਸ ਵੀ ਕਰੇਗੀ, ਚਰਚਾ ਵੀ ਕਰੇਗੀ ਤੇ ਫਾਈਨਲੀ ਸੀ ਡਬਲਿਊ ਸੀ ਨੂੰ ਜਿਹੜੀ ਪਾਰਟੀ ਰਿਵੈਂਪ ਕਰਨੀ ਹੈ ਪੰਜਾਬ ਦੇ ਵਿੱਚ ਉਹਦੇ ਨਾਂ ਭੇਜੇ ਜਾਣਗੇ। ਔਰ ਦੂਜੇ ਪਾਸੇ ਜੇ ਰਾਜਾ ਵੜਿੰਗ ਉਹਨਾਂ ਦੀ ਗੱਲ ਤੇ ਦੇਖੋ ਤੇ ਕੱਲ ਬੀਜੇਪੀ ਦੀ ਵੀ ਮੀਟਿੰਗ ਹੋਈ ਸੀਗੀ। ਬੀਜੇਪੀ ਦੀ ਮੀਟਿੰਗ ਦੇ ਵਿੱਚ ਵੀ ਪ੍ਰਧਾਨ ਸਾਹਿਬ ਸੁਨੀਲ ਜਾਖੜ ਨਹੀਂ ਸੀਗੇ ਔਰ ਉੱਥੇ ਵੀ ਇਹ ਸਵਾਲ ਜਦ ਵਿਜੇ ਰੂਪਾਨੀ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਹਜੇ ਤੱਕ ਸੁਨੀਲ ਜਾਖੜ ਹੀ ਉਹਨਾਂ ਪ੍ਰਧਾਨ ਨੇ, ਉਹਨਾਂ ਨੇ ਰਿਜ਼ਾਈਨ ਜ਼ਰੂਰ ਦਿੱਤਾ ਸੀਗਾ ਪਰ ਹਜੇ ਐਕਸੈਪਟ ਨਹੀਂ ਹੋਇਆ। ਫਿਰ ਨਾਲ ਦੇ ਨਾਲ ਉਹ ਇੱਕ ਹੋਰ ਵੀ ਗੱਲ ਕਹਿੰਦੇ ਨੇ ਕਿ ਨਵਾਂ ਪ੍ਰਧਾਨ ਬੜੀ ਛੇਤੀ ਮਿਲੇਗਾ, ਜਿਹਦੀ ਗੱਲਾਂ ਅਸੀਂ ਕੱਲ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਕੀਤੀ ਸੀ ਕਿ ਮਨਪ੍ਰੀਤ ਬਾਦਲ, ਕੇਵਲ ਢਿੱਲੋਂ ਔਰ ਕਈ ਕਾਂਗਰਸੀ ਜਿਹੜੇ ਕਾਂਗਰਸ ਛੱਡ ਕੇ ਭਾਜਪਾ 'ਚ ਆਏ ਸੀਗੇ ਉਹ ਵੀ ਰੇਸ ਵਿੱਚ ਹੈਗੇ ਨੇ। ਗੁਰਮੀਤ ਸਿੰਘ ਰਾਣਾ, ਗੁਰਮੀਤ ਸਿੰਘ ਸੋਢੀ ਉਹਨਾਂ ਵੀ ਆਪਣਾ ਪੂਰਾ ਜ਼ੋਰ ਲਾ ਰਹੇ ਨੇ ਕਿ ਪ੍ਰਧਾਨਗੀ ਉਹਨਾਂ ਦੇ ਹੱਥ ਆ ਜਾਏ। ਦੂਜੇ ਪਾਸੇ ਟਕਸਾਲੀ ਭਾਜਪਾਈ ਜਿਹਦੇ ਵਿੱਚ ਸੁਭਾਸ਼ ਸ਼ਰਮਾ, ਅਸ਼ਵਨੀ ਸ਼ਰਮਾ, ਅਵਿਨਾਸ਼ ਰਾਏ ਖੰਨਾ, ਮਨੋਰੰਜਨ ਕਾਲੀਆ, ਇਹਨਾਂ ਦੇ ਵੀ ਨਾਂ ਚੱਲ ਰਹੇ ਨੇ। ਯਾਨੀ ਪ੍ਰਧਾਨਗੀ ਨੂੰ ਲੈ ਕੇ ਬੀਜੇਪੀ ਦੇ ਵਿੱਚ ਵੀ ਰੌਲਾ ਹੈ ਤੇ ਅਕਾਲੀ ਦਲ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਦਾ ਅਸਤੀਫਾ, ਜਿਸ ਤਰੀਕੇ ਨਾਲ ਖਬਰਾਂ ਆ ਰਹੀ ਹੈ ਕਿ ਹੋਰ ਇੱਕ ਹਫ਼ਤੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਅਸਤੀਫਾ ਐਕਸੈਪਟ ਹੋ ਜਾਏਗਾ ਅਕਾਲ ਤਖਤ ਦੇ ਹੁਕਮਨਾਮੇ ਦੇ ਅਨੁਸਾਰ, ਤੇ ਪਰ ਚੌਦਾਂ ਤਰੀਕ ਨੂੰ ਉਹ ਜਾਣਗੇ ਵੀ ਉੱਥੇ, ਯਾਨੀ ਉਹ ਬਤੌਰ ਪ੍ਰਧਾਨ ਨਹੀਂ ਜਾਣਗੇ, ਸੀਨੀਅਰ ਲੀਡਰ ਮਾਘੀ ਦੇ ਮੇਲੇ ਦੇ ਵਿੱਚ ਮਾਘੀ ਕਾਨਫਰੰਸ ਜਿਹੜੀ ਕਰਨੀ ਹੈ ਉਹਦੇ ਵਿੱਚ ਸੀਨੀਅਰ ਲੀਡਰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਨਾਂ ਹੈ, ਯਾਨੀ ਉੱਥੇ ਵੀ ਪ੍ਰਧਾਨ ਨਹੀਂ ਹੈ। ਤੇ ਆਮ ਆਦਮੀ ਪਾਰਟੀ ਦੇ ਵਿੱਚ ਪ੍ਰਧਾਨ ਜੀ ਦੇ ਹੁੰਦੇ ਹੋਏ, ਅਮਨ ਅਰੋੜਾ ਦੇ ਹੁੰਦੇ ਹੋਏ ਕੱਲ ਮੁੱਖ ਮੰਤਰੀ ਨੂੰ ਉਤਰਨਾ ਪਿਆ, ਉਹ ਵੀ ਆਮ ਆਦਮੀ ਪਾਰਟੀ ਦੇ ਬੈਨਰ ਦੇ ਥੱਲੇ। ਯਾਨੀ ਕੱਲ ਪ੍ਰਧਾਨ ਜੀ ਨੇ ਜਿਹੜੀ ਪ੍ਰੈਸ ਕਾਨਫਰੰਸ ਕਰਨੀ ਸੀ, ਅਮਨ ਅਰੋੜਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਸੀ, ਉਹ ਮੁੱਖ ਮੰਤਰੀ ਨੂੰ ਕਰਨੀ ਪਈ। ਇਸ ਕਰਕੇ ਪ੍ਰਧਾਨਗੀ ਨੂੰ ਲੈ ਕੇ ਹਜੇ ਸਾਰੀ ਪਾਰਟੀਆਂ ਦੇ ਵਿੱਚ ਗਹਿਗੱਚ ਮਚੀ ਹੋਈ।
ਠੀਕ ਗੱਲ ਹੈ ਤੁਹਾਡੀ। ਕੱਲ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਕਹਿਣਾ ਪਿਆ ਵੀ ਇਹ ਸਭ ਕੁਝ ਸਾਡੀ, ਕਿਉਂਕਿ ਉੱਥੇ ਦਿੱਲੀ 'ਚ ਇਲੈਕਸ਼ਨ ਆ ਰਹੀ ਹੈ, ਉਹਨੂੰ ਧਿਆਨ 'ਚ ਰੱਖ ਕੇ ਸਭ ਕੁਝ ਹੋ ਰਿਹਾ। ਕਈ ਵਾਰੀ ਇੰਜ ਵੀ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਪਾਰਟੀ ਨੂੰ ਸਭ ਤੋਂ ਜ਼ਿਆਦਾ ਆਪਣੇ ਲੋਗੋ ਦੀ, ਆਪਣੇ ਨਾਂ ਦੀ, ਉਹਨੂੰ ਅੱਗੇ ਵਧਾਉਣ ਦੀ ਜ਼ਰੂਰਤ ਆ ਤੇ ਹਰ ਥਾਂ ਆਮ ਆਦਮੀ ਪਾਰਟੀ ਨੂੰ ਪਿੱਛੇ ਲਾ ਕੇ ਚੱਲੋ। ਵੈਸੇ ਜੇ ਆਮ ਆਦਮੀ ਪਾਰਟੀ ਦੇ ਬੈਨਰ ਥੱਲੇ ਨਾਲ ਅਮਨ ਅਰੋੜਾ ਬੈਠੇ ਹੁੰਦੇ, ਗੱਲ ਥੋੜ੍ਹੀ ਜਿਹੀ ਹੋਰ ਸੰਘਣੀ ਹੋ ਜਾਂਦੀ, ਪਰ ਆਪਾਂ ਇਸ ਗੱਲ ਤੇ ਕਾਹਤੋਂ ਜਾਣਾ। ਇੰਦਰਪ੍ਰੀਤ ਜੀ, ਇਹ ਗੱਲਾਂ ਭਾਸਕਰ ਸਾਹਿਬ ਨੇ ਕਾਫੀ ਕਰਤੀਆਂ ਨੇ। ਸਵਾਲ ਤੇ ਇਸ ਗੱਲ ਤੇ ਹੈ ਕਿ ਕੱਲ ਜਦੋਂ ਭਾਰਤੀ ਜਨਤਾ ਪਾਰਟੀ ਦੇ ਆਗੂ ਬੈਠੇ ਸੀ ਤੇ ਰੂਪਾਨੀ ਸਾਹਿਬ ਕਹਿੰਦੇ ਵੀ ਫਿਲਹਾਲ ਅਸੀਂ ਜਾਖੜ ਦੀ ਅਗਵਾਈ 'ਚ ਹੀ ਭਾਜਪਾ ਜਿਹੜੀ ਸੂਬੇ ਦੀ ਕੰਮ ਕਰੂਗੀ। ਜਾਖੜ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ ਹੈ, ਕੁਦਰਤੀ ਤੁਸੀਂ ਉਹਨਾਂ ਨੂੰ ਨੌਕ ਕੀਤਾ ਹੀ ਹੋਣਾ ਕੱਲ ਕੁਝ ਸਮਝਣ ਲਈ, ਤਾਂ ਫਿਰ ਉਹ ਤਾਂ ਅਜੇ ਤੱਕ ਵਾਪਸ ਮੁੜਨ ਲਈ ਤਿਆਰ ਦਿਸਦੇ ਨਹੀਂ ਜੇ ਜਿਹੜੀਆਂ ਰਿਪੋਰਟਾਂ ਨੇ। ਤੀਜੇ ਬੰਨੇ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਹੋ ਰਹੀ ਸੀ ਔਰ ਜਿਆਣੀ ਸਾਹਿਬ ਜਦੋਂ ਉੱਥੇ ਮਰਸੀਡੀਜ਼ ਤੇ ਟਰੱਕ ਦੀ ਇੱਕ ਉਦਾਹਰਨ ਦੇਣ ਲੱਗਦੇ ਆ ਤੇ ਮਾਈਕ ਬੰਦ ਕਰਤਾ ਜਾਂਦਾ ਪਿੱਛੋਂ। ਸੋ ਇੱਕ ਇੱਕ ਜਰਾ ਇਹਦੇ ਉੱਤੇ ਗੇੜਾ ਜਿਹਾ ਦਵਾਓ ਸਾਨੂੰ ਵੀ ਹੋਇਆ ਕੀ ਗੱਲ।
ਅਸਲ 'ਚ ਰੰਧਾਵਾ ਸਾਹਿਬ, ਜਿਹੜੇ ਜਿਆਣੀ ਸਾਹਿਬ ਹੈਗੇ ਆ, ਉਹਨਾਂ ਦੀ ਇੱਕ ਵਿਦਇਨ ਡਿਸਟ੍ਰਿਕਟ ਪੋਲਿਟਿਕਸ ਵੀ ਤਾਂ ਹੈਗੀ ਹੈ ਨਾ, ਜਿਹੜੀ ਫਾਜ਼ਿਲਕਾ ਜ਼ਿਲ੍ਹੇ ਦੀ ਇੱਕ ਪੋਲਿਟਿਕਸ ਹੁੰਦੀ ਹੈ ਉਹ ਵੀ ਹੈਗੀ ਹੈ, ਇੱਕ ਜਾਤ ਪੋਲਿਟਿਕਸ ਵੀ ਹੈਗੀ ਹੈ, ਇਹ ਵੀ ਮਤਲਬ ਜ਼ਰੂਰੀ ਹੈ ਕਰਨੀ। ਤੇ ਹੁਣ ਜੇ ਤੁਸੀਂ ਉੱਥੇ ਮਤਲਬ ਜਾਖੜ ਸਾਹਿਬ ਦੀ ਗੱਲ ਕਰਨੀ ਵੀ ਹੈ ਤੇ ਨਹੀਂ ਵੀ ਕਰਨੀ, ਤਾਂ ਕੀ ਤਰੀਕਾ ਹੋ ਸਕਦਾ ਕਿ ਤੁਸੀਂ ਨਾ ਤਾਂ ਨਾ ਲਓ ਪਰ ਗੱਲ ਕਰ ਦਿਓ। ਤੇ ਉਹੀ ਗੱਲ ਉਹ ਕਰ ਰਹੇ ਸੀਗੇ, ਮਰਸੀਡੀਜ਼ ਨਾਲ ਤੁਲਨਾ ਕਰ ਰਹੇ ਸੀ ਜਾਖੜ ਸਾਹਿਬ ਦੀ ਤੇ ਆਪਣੀ ਤੁਲਨਾ ਕਰ ਰਹੇ ਸੀ ਟਰੱਕ ਨਾਲ, ਤੇ ਉਹ ਵਿੱਚ ਮਾਈਕ ਉਹਨਾਂ ਨੇ ਬੰਦ ਕਰਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਅੱਗੇ ਗੱਲ ਤੋਰੀ ਨਹੀਂ, ਉੱਥੇ ਹੀ ਕਰਕੇ ਖਤਮ ਕਰਤੀ। ਪਰ ਇਹਦੇ ਵਿੱਚ ਹੋਰ ਪਾਰਟੀ 'ਚ ਕਾਫੀ ਗੱਲਾਂ ਹੋਈਆਂ। ਦੇਖੋ, ਉਹਨਾਂ ਦੇ ਜਿਹੜੇ ਬੀ ਐਲ ਸੰਤੋਸ਼ ਜਿਹੜੇ ਆਏ ਸੀਗੇ, ਉਹ ਨੈਸ਼ਨਲ ਪ੍ਰੈਜ਼ੀਡੈਂਟ ਵਾਸਤੇ ਸਭ ਤੋਂ ਵੱਡਾ ਨਾਂ ਇਸ ਟਾਈਮ ਹੈਗਾ, ਜਿਹੜਾ ਇਸ ਟਾਈਮ ਮਤਲਬ ਉੱਥੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਅਗਲੇ ਮਹੀਨੇ ਨੈਸ਼ਨਲ ਪ੍ਰੈਜ਼ੀਡੈਂਟ ਵੀ ਉਹਨਾਂ ਦਾ ਚੇਂਜ ਹੋਣਾ ਹੈ, ਤੇ ਬੀ ਐਲ ਸੰਤੋਸ਼ ਵੀ ਫਰੰਟ ਰਨਰਸ ਜਿਵੇਂ ਹੁੰਦੇ ਨੇ ਉਹਨਾਂ ਦੇ ਵਿੱਚੋਂ ਇੱਕ ਨੇ, ਤੇ ਉਹ ਨੈਸ਼ਨਲ ਦੇ ਸੰਗਠਨ ਸ਼ਰਨ ਮੰਤਰੀ ਵੀ ਹੈਗੇ ਨੇ। ਉਹਨਾਂ ਉਹ ਕੱਲ ਕਾਫੀ ਗੁੱਸੇ ਦੇ ਵਿੱਚ ਸੀਗੇ। ਉਹਨਾਂ ਦਾ ਗੁੱਸਾ ਇਸ ਗੱਲ ਦੇ ਉੱਤੇ ਵੀ ਸੀ ਕਿ ਅਸੀਂ ਪੰਜਾਬ ਵਾਲੇ, ਮਤਲਬ ਕਿ ਪੰਜਾਬ ਵਾਲੇ ਜ਼ਿਆਦਾ ਮੈਂਬਰਸ਼ਿਪ ਨਹੀਂ ਕਰ ਸਕੇ। ਉਹਨਾਂ ਨੇ ਕੱਲ ਬਹੁਤ ਇਸ ਗੱਲ ਤੇ ਗੁੱਸਾ ਵੀ ਕੀਤਾ, ਰਾਣਾ ਸੋਢੀ ਵੀ ਇਸ ਗੁੱਸੇ ਦਾ ਸ਼ਿਕਾਰ ਹੋਏ, ਫਤਿਹ ਸਿੰਘ ਬਾਜਵਾ ਵੀ ਇਸ ਗੁੱਸੇ ਦਾ ਸ਼ਿਕਾਰ ਹੋਏ। ਉਹਨਾਂ ਨੇ ਕਿਹਾ ਵੀ ਮੈਂ ਬਾਅਦ ਚ ਗੱਲ ਕਰੂੰਗਾ ਤੁਹਾਡੇ ਨਾਲ, ਇੱਥੇ ਏਡੇ ਵੱਡੇ ਮੰਚ ਤੇ ਤਾਂ ਨਹੀਂ ਮੈਂ ਇਸ ਤੋਂ ਜ਼ਿਆਦਾ ਕਟੂ ਸ਼ਬਦ ਬੋਲ ਸਕਦਾ, ਪਰ ਮੈਂ ਇਸ ਤੋਂ ਜ਼ਿਆਦਾ ਕਟੂ ਸ਼ਬਦ ਬੋਲਣੇ ਨੇ ਤੇ ਉਹ ਮੈਂ ਬਾਅਦ ਚ ਬੋਲੂੰਗਾ, ਕੱਲਿਆਂ 'ਚ, ਇੱਥੇ ਨਹੀਂ ਬੋਲੂੰਗਾ। ਸੋ ਇਸ ਤੋਂ ਸਾਫ਼ ਲੱਗ ਰਿਹਾ ਸੀਗਾ ਦੋ ਚੀਜ਼ਾਂ, ਇੱਕ ਤਾਂ ਇਹ ਕਿ ਉਹ ਖੁਦ ਵੀ ਪ੍ਰਧਾਨਗੀ ਦੇ ਉਹਦੇ ਵਿੱਚ ਆ ਰਹੇ ਨੇ ਆਪ ਨੈਸ਼ਨਲ ਪ੍ਰੈਜ਼ੀਡੈਂਟ ਦੇ ਤੌਰ ਤੇ, ਇੱਕ ਇਹ ਕਿਉਂਕਿ ਹਜੇ ਤੱਕ ਕਿਉਂਕਿ ਨਹੀਂ ਆਏ ਤਾਂ ਮਤਲਬ ਆਪਾਂ ਕਿਉਂ ਉਹਨਾਂ ਨੂੰ ਕਹਿਣਾ, ਪਰ ਮੈਂ ਇਹ ਗੱਲ ਸਟੈਬਲਿਸ਼ ਕਰਨ ਵਾਸਤੇ ਇਹ ਕਹਿ ਰਿਹਾ ਵੀ ਉਹ ਉਹ ਗੁੱਸੇ 'ਚ ਇੰਨਾ ਸੀ ਕਿਉਂ। ਦੋ ਵਾਰੀ ਮਤਲਬ ਜਿਹੜੀ ਮੈਂਬਰਸ਼ਿਪ ਦੀ ਡੇਟ ਹੈ ਉਹ ਵਧਾਈ ਜਾ ਚੁੱਕੀ ਹੈ, ਉਸ ਦੇ ਬਾਵਜੂਦ ਵੀ ਮੈਂਬਰਸ਼ਿਪ ਕਰਨ ਦੇ ਵਿੱਚ ਪਾਰਟੀ ਬਿਲਕੁਲ ਕਾਮਯਾਬ ਨਹੀਂ ਹੋ ਗਈ, ਇਹ ਉਹਨਾਂ ਦਾ ਗੁੱਸਾ ਸੀਗਾ।
ਹੁਣ ਤੀਸਰੀ ਗੱਲ ਇਹ ਸੀਗੀ ਜਿਹੜੀ ਮਤਲਬ ਜਿਹੜੀ ਕੱਲ੍ਹ ਵੀ ਆਪਾਂ ਚਰਚਾ ਕੀਤੀ ਸੀ ਕਿ ਕੀ ਕੀਤਾ ਜਾਏ, ਬਾਹਰੋਂ ਲਿਆ ਕੇ ਬੰਦਾ ਉਸ ਤੇ ਲਗਾਇਆ ਜਾਏ ਪ੍ਰਧਾਨ ਦੇ ਤੌਰ ਤੇ ਜਾਂ ਵਿਦਇਨ ਕਾਡਰ ਦਾ ਬੰਦਾ ਦੇਖਿਆ ਜਾਏ, ਉਸ ਤੇ ਵੀ ਹਜੇ ਸਹਿਮਤੀ ਬਣ ਨਹੀਂ ਰਹੀ ਹੈ। ਬਿਲਕੁਲ ਸ਼ਾਰਪ ਡਿਵੀਜ਼ਨ ਦਿਖ ਰਹੀ ਹੈ। ਇੱਕ ਪਾਸੇ ਜਿਹੜੇ ਪਾਰਟੀ ਦੇ ਪ੍ਰਧਾਨ ਰਹੇ ਨੇ ਪੁਰਾਣੇ, ਜਿਵੇਂ ਹੁਣ ਭਾਸਕਰ ਸਾਹਿਬ ਨੇ ਨਾਮ ਲਿੱਤੇ ਹੈ, ਕੱਲ੍ਹ ਬੀ ਐਲ ਸੰਤੋਸ਼ ਹੋਰਾਂ ਨੇ ਉਹਨਾਂ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਨੇ, ਜਿਹੜੀਆਂ ਕਿ ਬਹੁਤੀਆਂ ਰਿਪੋਰਟ ਨਹੀਂ ਹੋਈਆਂ। ਮੈਂ ਕਿਸੇ ਪੇਪਰ 'ਚ ਦੇਖ ਨਹੀਂ ਰਿਹਾ ਕਿ ਕਿਸੇ 'ਚ ਆਈਆਂ ਸੀ, ਪਰ ਮੈਨੂੰ ਦੱਸਿਆ ਕਿਸੇ ਨੇ ਵੀ ਅਸ਼ਵਨੀ ਸ਼ਰਮਾ ਹੋਣੀ ਵੀ ਇਹਦਾ ਸ਼ਿਕਾਰ ਹੋਏ ਨੇ। ਸੋ ਇਸ ਤੋਂ ਅੰਦਾਜ਼ਾ ਤਾਂ ਤੁਹਾਨੂੰ ਲੱਗ ਹੀ ਸਕਦਾ ਹੈ ਕਿ ਇੱਥੇ ਦੀ ਜਿਹੜੀ ਪ੍ਰਧਾਨਗੀ ਐਤਕੀ ਦੇਣੀ ਹੈ ਉਹਦੇ ਲਈ ਕਿੰਨੀ ਜ਼ਿਆਦਾ ਕਸ਼ਮਕਸ਼ ਚੱਲ ਰਹੀ ਹੈ, ਕਿੰਨੀ ਜ਼ਿਆਦਾ ਜ਼ੋਰ ਅਜਮਾਇਸ਼ ਚੱਲ ਰਹੀ ਹੈ, ਵਿਚਾਰ ਚਰਚਾ ਚੱਲ ਰਹੀ ਹੈ। ਦੋ ਵੱਡੇ ਦੋ ਵੱਡੀਆਂ ਵਿਚਾਰਧਾਰਾਵਾਂ ਇੱਕ ਤਰ੍ਹਾਂ ਦੀਆਂ ਕੰਮ ਕਰ ਰਹੀਆਂ ਨੇ ਕਿ ਆਊਟਸਾਈਡ ਤੋਂ ਲਿਆ ਕੇ ਪ੍ਰਧਾਨ ਬਣਾਉਣਾ ਹੈ ਜਾਂ ਵਿਦਇਨ ਪਾਰਟੀ ਦੇ ਕਾਡਰ ਚੋਂ ਪ੍ਰਧਾਨ ਬਣਾਉਣਾ ਹੈ, ਤੇ ਜਿਹੜਾ ਕਾਡਰ ਕਾਡਰ ਚੋਂ ਬਣਾਉਣਾ ਤੇ ਉਹ ਅੱਗੇ ਵਧੇ। ਪਰ ਕੱਲ੍ਹ ਉਹਨਾਂ ਨੇ ਇਸ ਗੱਲ ਤੇ ਇਸ ਕਰਕੇ ਵੀ ਨਾਰਾਜ਼ਗੀ ਕਰੀ ਵੀ ਜਿਹੜਾ ਕਾਡਰ ਚੋਂ ਵੀ ਤੁਸੀਂ ਬਾਰ-ਬਾਰ ਕਹੀ ਜਾਂਦੇ ਹੋ ਲੈਣਾ ਲੈਣਾ, ਤਾਂ ਕਾਡਰ ਵਾਲੇ ਨੇ ਕੀਤਾ ਕੀ ਹੈ, ਕੀ ਉਹਦਾ ਮਤਲਬ ਜੇ ਤੁਸੀਂ ਉਹਦੀ ਸਾਰੇ ਉਹ ਦੇਖੋ ਮੈਂਬਰਸ਼ਿਪ, ਤਾਂ ਕੀ ਮੈਂਬਰਸ਼ਿਪ ਆ ਉਹਨਾਂ ਦੀ, ਕਿੰਨੀ ਕੁ ਮੈਂਬਰਸ਼ਿਪ ਉਹਨਾਂ ਨੇ ਕੀਤੀ ਹੈ ਜਿਹਦੇ ਆਧਾਰ ਤੇ ਉਹ ਇਹ ਕਲੇਮ ਕਰ ਸਕਣ ਕਿ ਹਾਂ ਅਸੀਂ ਪ੍ਰਧਾਨ ਬਣਨ ਦੇ ਯੋਗ ਹਾਂ। ਸੋ ਬਹੁਤ ਸਾਰੀਆਂ ਚਰਚਾਵਾਂ ਕੱਲ੍ਹ ਹੋਈਆਂ ਨੇ। ਇਹ ਕੋਈ ਸੌਖਾ ਨਹੀਂ ਹੈ ਕਿ ਇੰਨੀ ਜਲਦੀ ਪ੍ਰਧਾਨ ਦਾ ਦੀ ਚੋਣ ਕਰ ਲਈ ਜਾਏ।
ਇੰਦਰਪ੍ਰੀਤ ਜੀ, ਸਵਾਲ ਭਾਸਕਰ ਸਾਹਿਬ ਨੇ ਇੱਕ ਹੋਰ ਉਠਾਇਆ, ਉਹ ਇਹਨਾਂ ਨੇ ਉਠਾਇਆ ਕਿ ਅਕਾਲੀ ਦਲ ਦੀ ਮਾਘੀ ਮੇਲੇ ਦੀ ਕਾਨਫਰੰਸ ਵਿੱਚ ਸੀਨੀਅਰ ਆਗੂ ਵਜੋਂ ਸੁਖਬੀਰ ਹੋਣਗੇ। ਹੁਣ ਸੁਖਬੀਰ ਕੀ ਤੇ ਸੀਨੀਅਰ ਕੀ, ਮਤਲਬ ਸੁਖਬੀਰ ਦੀ ਹਾਜ਼ਰੀ ਦੇ ਵਿੱਚ ਕੋਈ ਦੂਜਾ ਵੁੱਕਤ ਰੱਖਦਾ? ਪਹਿਲਾਂ ਤਾਂ ਮੈਨੂੰ ਇਹ ਸਮਝਾਓ, ਲੀਡਰ ਬਚੇ ਹੀ ਕਿੰਨੇ ਕਿੰਨੇ, ਜਿਹੜੇ ਮੰਚ ਤੇ ਲਾਈਨ ਬੰਨ੍ਹ ਕੇ ਬਹਿੰਦੇ ਸੀ ਉਹਨਾਂ ਚੋਂ ਬਹੁਤੇ ਤਾਂ ਨਦਾਰਦ ਨੇ। ਸੋ ਇੰਦਰਪ੍ਰੀਤ ਜੀ, ਇੱਕ ਤਾਂ ਪਹਿਲੀ ਗੱਲ ਤੁਹਾਡੀ ਅਖਬਾਰ ਕਹੀ ਜਾਂਦੀ ਹੈ ਕਿ ਸੁਖਬੀਰ ਨੂੰ ਰੀਲਾਂਚ ਕਰਨਾ ਹੈ, ਮਤਲਬ ਰੀਲਾਂਚ ਕਰਨ ਦੀ ਜ਼ਰੂਰਤ ਕਿਉਂ ਪਵੇ? ਉਹ ਕਿਹੜਾ ਸੀਨ ਤੋਂ ਪਾਸੇ ਹੋਏ ਨੇ? ਲਾਂਚ ਤਾਂ ਕੀਤੇ ਹੀ ਹੋਏ ਨੇ ਮੇਰਾ ਖਿਆਲ ਉਹ ਬਹੁਤ ਪਹਿਲਾਂ, ਅੱਜ ਤੋਂ ਦੋ ਢਾਈ ਦਹਾਕੇ ਪਹਿਲਾਂ ਜਦੋਂ ਪ੍ਰਧਾਨ ਬਣਾਤੇ ਗਏ ਸੀਗੇ ਜੀ, ਜਦੋਂ ਡਿਪਟੀ ਸੀਐਮ ਬਣਾਤੇ ਗਏ ਸੀ। ਇਹ ਰੀਲਾਂਚ ਵਾਲੀ ਗੱਲ ਮੈਨੂੰ ਸਮਝਾਓ ਜ਼ਰਾ, ਇਹ ਕਿੱਥੋਂ ਨਿਕਲ ਕੇ ਆ ਰਹੀ ਹੈ ਜੀ?
ਅਸਲ 'ਚ ਰੰਧਾਵਾ ਸਾਹਿਬ, ਜਿਹੜੀ ਦੋ ਦਸੰਬਰ ਦੇ ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਨੇ, ਉਸ ਤੋਂ ਬਾਅਦ ਮਤਲਬ ਇੱਕ ਤਰ੍ਹਾਂ ਦਾ ਜਿਹੜਾ ਉਹਨਾਂ ਨੇ ਇਹ ਕਿਹਾ ਕਿ ਜੀ ਮੌਜੂਦਾ ਲੀਡਰਸ਼ਿਪ ਇਸ ਯੋਗ ਨਹੀਂ ਹੈਗੀ ਕਿ ਉਹ ਪੰਥ ਦੀ ਅਗਵਾਈ ਕਰ ਸਕੇ, ਤਾਂ ਉਸ ਤੋਂ ਬਾਅਦ ਇਹ ਲੱਗ ਰਿਹਾ ਸੀ ਕਿ ਜੀ ਹੁਣ ਸੁਖਬੀਰ ਬਾਦਲ ਹੋਰੀ ਜਾਂ ਹੋਰ ਉਹਨਾਂ ਦੀ ਜਿਹੜੀ ਟੀਮ ਹੈ, ਬਸ ਉਹ ਤਾਂ ਹੁਣ ਪਾਰਟੀ ਚੋਂ ਹਾਸ਼ੀਏ ਤੇ ਚਲੀ ਜਾਏਗੀ ਤੇ ਪਾਰਟੀ 'ਚ ਵਿੱਚ ਨਵੀਂ ਲੀਡਰਸ਼ਿਪ ਇੱਕ ਤਰ੍ਹਾਂ ਦੀ ਉੱਭਰ ਕੇ ਆਏਗੀ। ਇਸ ਤਰ੍ਹਾਂ ਦੀ ਇੱਕ ਅਪੇਕਸ਼ਾ ਜੀ ਸੀਗੀ ਪੰਥ ਨੂੰ ਵੀ, ਬਾਕੀ ਜਿਹੜੇ ਹੋਰ ਜਿਹੜੇ ਸੁਖਬੀਰ ਬਾਦਲ ਹੋਰਾਂ ਦੇ ਵਿਰੋਧੀ ਧੜਾ ਹੈ ਉਹਨਾਂ ਨੂੰ ਵੀ, ਸਾਰਿਆਂ ਨੂੰ ਸੀ ਕਿ ਇਸ ਤਰ੍ਹਾਂ ਦਾ ਕੁਝ ਹੋਏਗਾ।
ਉਹਦੇ ਵਿੱਚ ਮਤਲਬ ਹੁਣ ਨਵੀਂ ਇਹ ਆ ਰਹੀ ਹੈ। ਪਹਿਲਾਂ ਦੇਖੋ ਹੁਣ ਕਿੰਨੇ ਚਿਰ ਤੋਂ ਜਿੰਨੀਆਂ ਵੀ ਇਹ ਕਾਨਫਰੰਸਿਸ ਇੱਥੇ ਹੁੰਦੀਆਂ ਨੇ, ਚਾਹੇ ਜੋੜ ਮੇਲਾ ਲੱਗੇ, ਚਾਹੇ ਮਾਘੀ ਦਾ ਮੇਲਾ ਲੱਗੇ, ਤਲਵੰਡੀ ਸਾਬੋ ਦਾ ਮੇਲਾ ਲੱਗੇ, ਇਹ ਤਿੰਨ ਚਾਰ ਇੱਕ ਵੱਡੀਆਂ, ਮਤਲਬ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ, ਇਹ ਚਾਰ ਵੱਡੇ ਮੇਲੇ ਸੀਗੇ ਪੰਜਾਬ ਦੇ ਔਰ ਸਿੱਖ ਸਿਆਸਤ ਨਾਲ ਸਿੱਧੇ ਸਿੱਧੇ ਜੁੜੇ ਹੋਏ, ਸਿੱਖ ਧਰਮ ਨਾਲ ਔਰ ਸਿਆਸਤ ਨਾਲ ਸਿੱਧੇ ਸਿੱਧੇ ਜੁੜੇ ਹੋਏ ਨੇ। ਹੁਣ ਉਹਨਾਂ ਦੇ ਵਿੱਚ ਪਿਛਲੇ ਤੁਸੀਂ ਕੁਝ ਸਾਲਾਂ ਤੋਂ ਦੇਖ ਲਓ, ਜਦ ਦਾ ਅਕਾਲ ਤਖਤ ਸਾਹਿਬ ਤੋਂ ਇਹ ਫੈਸਲਾ ਆਇਆ ਹੈ ਵੀ ਕੋਈ ਵੀ ਉੱਥੇ ਪੋਲੀਟੀਕਲ ਮਤਲਬ ਰੈਲੀ ਨਹੀਂ ਕਰੇਗਾ, ਪੋਲੀਟੀਕਲ ਰੈਲੀਆਂ ਦੇ ਮੰਚ ਨਹੀਂ ਹੈ ਇੱਥੇ। ਤੇ ਉਸ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਮਤਲਬ ਜਦੋਂ ਅਕਾਲੀ ਦਲ ਇੱਕ ਨੇ ਪਹਿਲਾਂ ਹੀ ਇੱਕ ਤਰ੍ਹਾਂ ਦਾ ਕਹਿਤਾ ਵੀ ਉਹਨਾਂ ਨੇ ਆਪਣੀ ਐਨੂਅਲ ਕਾਨਫਰੰਸ ਜਿਹੜੀ ਹੈਗੀ ਹੈ ਉਹ ਮਾਘੀ ਦੇ ਮੇਲੇ ਤੇ ਕਰਨੀ ਹੈ। ਇਹਦੀ ਲੋੜ ਕਿਉਂ ਪੈ ਰਹੀ ਹੈ? ਇਹਦੀ ਲੋੜ ਸਿਰਫ ਇਸੇ ਕਰਕੇ ਹੀ ਪੈ ਰਹੀ ਹੈ ਕਿ ਨਵੇਂ ਸਿਰੇ ਤੋਂ ਜਿਹੜਾ ਹੈਗਾ ਪਾਰਟੀ ਪਾਰਟੀ ਦੀ ਲੀਡਰਸ਼ਿਪ ਉਹ ਰੀਲਾਂਚ ਹੋਏਗੀ ਤੇ ਲੋਕਾਂ ਸਾਹਮਣੇ ਜਾਏਗੀ। ਤੇ ਸੁਖਬੀਰ ਨੇ ਵੀ ਤੁਸੀਂ ਦੇਖੋ ਕੱਲ ਤੋਂ ਹੀ ਇੱਕਦਮ ਮਤਲਬ ਜਿਹੜੀ ਹੈ ਲੋਕਾਂ ਦੇ ਵਿੱਚ ਜਾਣ ਦੀ ਮੁਹਿੰਮ ਤੇਜ਼ ਕਰਤੀ ਹੈ। ਇਹ ਇਸ ਕਰਕੇ ਹੀ ਮੈਂ ਕਹਿ ਰਿਹਾ ਵੀ ਜਦੋਂ ਆ ਜਿਹੜਾ ਟਾਈਮ ਹੈ, ਹਫ਼ਤੇ ਦਾ ਜਿਹੜਾ ਟਾਈਮ ਹੈ, ਅੱਜ ਦੇਖੋ ਤਿੰਨ ਚਾਰ ਤਰੀਕ ਹੋ ਗਈ ਹੈ ਤੇ ਚੌਦਾਂ ਤਰੀਕ ਨੂੰ ਤਾਂ ਇਹ ਕਾਨਫਰੰਸ ਹੀ ਹੈ, ਤਾਂ ਦਸ ਕੁ ਦਿਨ ਸਮਝ ਲਓ ਇੱਕ ਤਰ੍ਹਾਂ ਦੇ ਰਹਿ ਗਏ ਹੈ। ਤਾਂ ਦਸ ਦਿਨ ਚ ਜੋ ਤਿਆਰੀ ਕਰਨੀ ਹੈ ਉਹਦੇ ਵਿੱਚ ਜਿਹੜਾ ਸੁਖਬੀਰ ਬਾਰ-ਬਾਰ ਲੋਕਾਂ 'ਚ ਜਾਣਗੇ, ਉਹ ਮੈਨੂੰ ਲੱਗਦਾ ਉਹਨਾਂ ਦੀ ਰੀਲਾਂਚਿੰਗ ਪੈਡ ਹੀ ਹੈ। ਅਦਰਵਾਈਜ਼ ਇਸ ਟਾਈਮ ਤੱਕ ਇੱਕ ਮੰਨਿਆ ਜਾ ਚੁੱਕਿਆ ਸੀ ਵੀ ਸੁਖਬੀਰ ਬਾਦਲ ਹੁਣ ਆਪਣੀ ਪਾਰੀ ਖਤਮ ਕਰ ਚੁੱਕਿਆ।
ਭਾਸਕਰ ਸਾਹਿਬ, ਇੱਕ ਮੈਂ ਨਾ ਜਿਹੜੀ ਇੱਕ ਲੈਟਰ ਆ, ਲੈਟਰ ਹੀ ਕਵਾਂਗੇ ਇਹਨੂੰ ਕਿਉਂਕਿ ਇਹਦੇ ਵਿੱਚ ਲਾਸਟ ਵਿੱਚ ਲਿਖਿਆ ਗੁਰੂ ਪੰਥ ਦਾ ਦਾਸ ਅੰਮ੍ਰਿਤਪਾਲ ਸਿੰਘ ਖਾਲਸਾ ਨਜ਼ਰਬੰਦ ਡਿਬਰੂਗੜ੍ਹ ਜੇਲ੍ਹ ਬ੍ਰੈਕਟ ਵਿੱਚ ਆ। ਮੈਂ ਬੜੀ ਕਾਹਲੀ ਦੇ ਵਿੱਚ ਪੜੂੰਗਾ ਇਹਨੂੰ। ਦੇਖੋ, ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮਾਨੀ ਇਲੈਕਸ਼ਨ ਆਈਆਂ ਨੇ ਨਾ, ਤਾਂ ਜਿਹੜੀ ਪੰਥਕ ਧਾਰਾ ਹੈ ਉਹਦੇ ਵਿੱਚ ਇੱਕ ਸੀਟ ਜਿਹੜੀ ਸੁਖਬੀਰ ਬਾਦਲ ਕੋ, ਪੰਥਕ ਸਮੁੱਚਤਾ 'ਚ ਹੀ ਮੈਂ ਲੈਣਾ ਜੀ, ਉਹਦੇ ਵਿੱਚ ਤੁਸੀਂ ਦਲ ਖਾਲਸਾ ਨੂੰ ਵੀ ਰੱਖ ਸਕਦੇ ਹੋ, ਖਾੜਕੂ ਧਿਰਾਂ ਨੂੰ ਵੀ ਰੱਖ ਸਕਦੇ ਹੋ, ਉਹਦੇ ਵਿੱਚ ਤੁਸੀਂ ਬਾਗੀ ਅਕਾਲੀਆਂ ਨੂੰ ਵੀ ਰੱਖ ਸਕਦੇ ਹੋ, ਸਿਮਰਨਜੀਤ ਮਾਨ ਨੂੰ ਵੀ ਔਰ ਅਕਾਲੀ ਦਲ ਨੂੰ ਵੀ। ਸਮੁੱਚਤਾ ਪੰਥਕ ਹੀ ਹੈ ਜਿਹੜੀ ਵੀ ਕਿਸੇ ਇਸ ਤਰ੍ਹਾਂ ਦੀ ਰਾਜਨੀਤੀ 'ਚ ਹੈ। ਇਹਦੇ ਵਿੱਚ ਇਹ ਦੋ ਧਾਰਾ ਜਿਹੜੀਆਂ ਵਹਿੰਦੀਆਂ ਨੇ, ਉਹਦੇ 'ਚ ਦੋ ਸੀਟਾਂ ਥੋੜੇ ਜਿਹੇ ਖਾੜਕੂ ਸੋਚ ਵਾਲੇ ਜਿਨ੍ਹਾਂ ਨੂੰ ਸਰਬਜੀਤ ਸਿੰਘ ਕਹਿੰਦੇ ਆ, ਥੋੜੇ ਵੱਧ ਖਾੜਕੂ ਧਾਰਾ ਵਾਲੇ ਅੰਮ੍ਰਿਤਪਾਲ, ਤੇ ਜਿਹੜੇ ਮੋਡਰੇਟ ਨੇ ਉਹ ਹਰਸਿਮਰਤ ਬਾਦਲ, ਇਹ ਤਿੰਨ ਜਣੇ ਜਿੱਤਦੇ ਆ। ਸੋ ਮੈਂ ਕਾਹਲੀ ਚ ਪੜ੍ਹਦਾ ਹਾਂ ਜਿਹੜੀ ਇਹ ਮਾਘੀ ਦਾ ਕਾਨਫਰੰਸ ਹੈ, ਤੁਸੀਂ ਇਹਦੇ ਅਰਥ ਦੋਨੇ ਜਣੇ ਕੱਢ ਦਿਓ। ਅੰਮ੍ਰਿਤਪਾਲ ਸਿੰਘ ਦੇ ਨਾਂ ਥੱਲੇ ਇਹ ਲੈਟਰ ਆ। ਸ਼੍ਰੋਮਣੀ ਅਕਾਲੀ ਦਲ ਨੂੰ ਭਾਰਤੀ ਸੱਭਿਅਤਾ, ਭਾਰਤੀ ਰਾਜਨੀਤੀ ਅਤੇ ਭਾਰਤੀ ਸੰਵਿਧਾਨ ਦੇ ਦਾਇਰਿਆਂ ਅੰਦਰ ਰੱਖ ਕੇ ਨਹੀਂ ਸਿਰਜਿਆ ਗਿਆ ਸੀ।
ਅਕਾਲੀ ਦਲ ਨੂੰ ਸਿਰਜਣ ਦੀ ਵਿਉਂਤਬੰਦੀ ਸਿੱਖ ਸਿਧਾਂਤ ਤੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਚੌਖਟੇ ਅੰਦਰ ਕੀਤੀ ਗਈ ਸੀ। ਅਕਾਲੀ ਦਲ ਦੀ ਸਿਰਜਣਾ ਦਾ ਮੁੱਖ ਮਕਸਦ ਸਿੱਖਾਂ ਦੀ ਅੱਡਰੀ ਅਤੇ ਨਿਆਰੀ ਹਸਤੀ ਨੂੰ ਉਪਜ ਰਹੇ ਖਤਰਿਆਂ ਦੇ ਖਿਲਾਫ ਸੀਨਾ ਡਾਹ ਕੇ ਲੜਨ ਵਾਲੇ ਅਕਾਲੀ ਜਥਿਆਂ ਦੇ ਰੂਪ ਵਿੱਚ ਕੀਤੀ ਗਈ ਸੀ। ਅੱਗੇ ਚੱਲ ਕੇ ਇਹੋ ਅਕਾਲੀ ਜਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਗਠਨ ਦਾ ਆਧਾਰ ਬਣੇ ਸਨ। ਅਕਾਲੀ ਦਲ ਦਾ ਗਠਨ ਕੇਵਲ ਭਾਰਤੀ ਪਾਰਲੀਮਾਨੀ ਸਿਆਸਤ ਰਾਹੀਂ ਸੱਤਾ ਹਾਸਲ ਕਰਨਾ ਵੀ ਨਹੀਂ ਸੀ। ਅਕਾਲੀ ਦਲ ਨੇ ਆਪਣੀ ਹੋਂਦ ਤੋਂ ਪਝੱਤਰ ਸਾਲ ਬਾਅਦ ਪਹਿਲੀ ਵਾਰ ਉੱਨੀ ਸੌ ਸਤਾਨਵੇਂ ਵਿੱਚ ਪੰਜਾਬ ਵਿੱਚ ਸਰਕਾਰ ਬਣਾ ਕੇ ਪੰਜ ਸਾਲ ਦਾ ਕਾਰਜਕਾਲ ਪੂਰਾ ਕੀਤਾ ਸੀ। ਸੱਤਾ ਦੀ ਇਸ ਪ੍ਰਾਪਤੀ ਦੇ ਸਿਲਸਿਲੇ ਦੇ ਨਾਲ ਹੀ ਸਿੱਖ ਸਿਆਸਤ ਦੇ ਸਿਧਾਂਤਕ ਨਿਘਾਰ ਦਾ ਅਮਲ ਸ਼ੁਰੂ ਹੋ ਗਿਆ ਸੀ। ਸਿਧਾਂਤਕ ਨਿਘਾਰ ਦਾ ਇਹ ਅਮਲ ਹੌਲੀ-ਹੌਲੀ ਮੌਜੂਦਾ ਅਕਾਲੀ ਸਿਆਸਤ ਦੇ ਸੰਕਟ ਦੇ ਦਾ ਰੂਪ ਧਾਰਨ ਕਰ ਗਿਆ। ਸਿੱਖ ਪੰਥ ਮੌਜੂਦਾ ਸਮੇਂ ਬਹੁਤ ਗੰਭੀਰ ਰਾਜਸੀ ਅਤੇ ਧਾਰਮਿਕ ਚੁਣੌਤੀਆਂ ਵਿੱਚੋਂ ਗੁਜ਼ਰ ਰਿਹਾ ਹੈ। ਪੰਥਕ ਸਿਆਸਤ ਜੋ ਦਹਾਕਿਆਂ ਤੋਂ ਦੇਸ਼ ਪੰਜਾਬ ਵਿੱਚ ਮਾਣਮੱਤਾ ਅਤੇ ਵਿਲੱਖਣ ਰੋਲ ਨਿਭਾਉਂਦੀ ਆ ਰਹੀ ਹੈ, ਅੱਜ ਹਾਸ਼ੀਏ ਉੱਪਰ ਪੁੱਜ ਚੁੱਕੀ ਹੈ। ਬੀਤੇ ਸਮੇਂ ਦੌਰਾਨ ਪੰਥ ਦੀਆਂ ਮਹਾਨ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਨੋ ਸ਼ੌਕਤ ਅਤੇ ਸਿਧਾਂਤਕ ਦਿੱਖ ਨੂੰ ਸਾਡੇ ਆਗੂਆਂ ਦੀ ਨਿੱਜ ਪ੍ਰਸਤੀ ਅਤੇ ਬੇਅਸੂਲੀ ਸਿਆਸਤ ਕਾਰਨ ਗਹਿਰੀ ਹਾਨੀ ਪੁੱਜੀ ਹੈ। ਸਾਡੇ ਆਗੂਆਂ ਵਿਚਲੀ ਨੈਤਿਕ ਕਮਜ਼ੋਰੀ ਨੇ ਦੇਸ਼ ਦੇ ਫਿਰਕੂ ਹੁਕਮਰਾਨਾਂ ਨੂੰ ਸਾਡੀ ਨਿਆਰੀ ਅਤੇ ਵਿਲੱਖਣ ਹਸਤੀ ਤੋਂ ਇਲਾਵਾ ਗੁਰਮਤਿ ਸਿਧਾਂਤਾਂ ਉੱਪਰ ਹਮਲਾਵਰ ਹੋਣ ਦੇ ਮੌਕੇ ਪ੍ਰਦਾਨ ਕੀਤੇ ਹੋਏ ਹਨ। ਅੱਜ ਪੰਥ ਦੇ ਰਾਜਸੀ ਅਤੇ ਧਾਰਮਿਕ ਖੇਤਰ ਅੰਦਰ ਦਰਪੇਸ਼ ਚੁਣੌਤੀਆਂ ਦੇ ਹਾਣ ਦਾ ਕੋਈ ਸੁਹਿਰਦ ਅਤੇ ਭਰੋਸੇਯੋਗ ਆਗੂ ਨਜ਼ਰ ਨਹੀਂ ਆ ਰਿਹਾ। ਯੋਗ ਲੀਡਰਸ਼ਿਪ ਦੇ ਖਲਾਅ ਵਾਲੇ ਇਸ ਸੰਕਟਮਈ ਸਮੇਂ ਨੇ ਸਿੱਖ ਮਨਾਂ ਅੰਦਰ ਇੱਕ ਗਹਿਰੀ ਨਿਰਾਸ਼ਤਾ ਨੂੰ ਪੈਦਾ ਕੀਤਾ ਹੋਇਆ ਹੈ। ਇਹ ਨਿਰਾਸ਼ਤਾ ਸਦਕਾ ਸਮੁੱਚੀ ਕੌਮ ਆਪਸੀ ਬੇਭਰੋਸਗੀ ਦਾ ਸ਼ਿਕਾਰ ਹੁੰਦੀ ਜਾ ਰਹੀ ਹੈ। ਅਜੋਕੀ ਸਥਿਤੀ ਵਿੱਚ ਸਿੱਖ ਕੌਮ ਨੂੰ ਸਾਜ਼ਿਸ਼ੀ ਚਾਲਾਂ ਤਹਿਤ ਖਾਨਾ ਜੰਗੀ ਅਤੇ ਭਰਾ ਮਾਰੂ ਮਾਹੌਲ ਵੱਲ ਧੱਕਿਆ ਜਾ ਰਿਹਾ ਹੈ। ਸਿੱਖ ਕੌਮ ਨੂੰ ਆਪਣੇ ਅੰਦਰੋਂ ਤੇ ਬਾਹਰੋਂ ਉੱਭਰ ਕੇ ਆ ਰਹੀਆਂ ਗੰਭੀਰ ਚੁਣੌਤੀਆਂ ਦਾ ਟਾਕਰਾ ਮੁਕੰਮਲ ਪੰਥਕ ਏਕਤਾ ਸਿਰਜ ਕੇ ਹੀ ਕੀਤਾ ਜਾ ਸਕਦਾ ਹੈ। ਪੰਥ ਦੀ ਸਾਰੀ ਸਿਰਜਣਾ ਸਿਧਾਂਤਕ ਏਕਤਾ ਉੱਪਰ ਟਿਕੀ ਹੋਈ ਹੈ। ਪੰਥ ਦੀ ਸ਼ਕਤੀ ਦਾ ਮੁੱਖ ਸਰੋਤ ਵੀ ਇਸ ਦੀ ਸਿਧਾਂਤਕ ਅਤੇ ਜਥੇਬੰਦਕ ਏਕਤਾ ਹੀ ਹੈ। ਪਰ ਏਕਤਾ ਤੇ ਇਕਸੁਰਤਾ ਦੀਵਾ ਲੈ ਕੇ ਵੀ ਲੱਭਿਆ ਨਜ਼ਰੀ ਨਹੀਂ ਆਉਂਦੀ। ਕੌਮ ਵਿੱਚ ਸ਼ਕਤੀ ਅਤੇ ਹਸਤੀ ਦਾ ਅਭਿਮਾਨ ਤਾਂ ਬਹੁਤ ਹੈ, ਪਰ ਏਕਤਾ, ਸਾਂਝ ਅਤੇ ਆਪਸੀ ਸਹਿਯੋਗ ਦੀ ਘਾਟ ਕਾਰਨ ਸਾਨੂੰ ਨਿਤ ਨਵੀਆਂ ਚੁਣੌਤੀਆਂ ਦੇ ਸਨਮੁਖ ਹੋਣਾ ਪੈ ਰਿਹਾ ਹੈ। ਇਸ ਸਥਿਤੀ ਨੇ ਕੌਮ ਨੂੰ ਕਈ ਬੇਲੋੜੇ ਵਿਵਾਦਾਂ ਵਿੱਚ ਉਲਝਾਇਆ ਹੋਇਆ ਹੈ। ਅੱਜ ਸਾਡੀ ਸਭ ਤੋਂ ਵੱਡੀ ਨੈਤਿਕ ਅਤੇ ਕੌਮੀ ਜ਼ਿੰਮੇਵਾਰੀ ਇਹੀ ਬਣਦੀ ਹੈ ਕਿ ਅਸੀਂ ਆਪਸੀ ਸਹਿਯੋਗ ਦੀ ਭਾਵਨਾ ਨੂੰ ਪ੍ਰਚੰਡ ਕਰਕੇ ਪੰਥਕ ਫੁਲਵਾੜੀ ਦੇ ਵੱਖ-ਵੱਖ ਰੰਗਾਂ ਦੇ ਫੁੱਲਾਂ ਨੂੰ ਇੱਕ ਗੁਲਦਸਤੇ ਰੂਪ ਵਿੱਚ ਸਿਰਜਿਆ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਧੜਿਆਂ ਦੀਆਂ ਵਲਗਣਾਂ ਤੋਂ ਆਜ਼ਾਦ ਹੋ ਕੇ ਕੌਮੀ ਭਾਵਨਾਵਾਂ ਦੀ ਦਿਸ਼ਾ ਵਿੱਚ ਦ੍ਰਿੜਤਾ ਨਾਲ ਕਦਮ ਚੁੱਕ ਕੇ ਪੰਥਕ ਏਕਤਾ ਦੇ ਅਮਲ ਨੂੰ ਸਿਰੇ ਚੜਾਉਣਾ ਚਾਹੀਦਾ ਹੈ। ਸਿੰਘ ਸਾਹਿਬਾਨਾਂ ਨੂੰ ਗੁਰਬਾਣੀ ਅਤੇ ਇਤਿਹਾਸ ਤੋਂ ਪ੍ਰੇਰਣਾ ਲੈਂਦੇ ਹੋਏ ਮੀਰੀ ਪੀਰੀ ਦੇ ਇਸ ਮਹਾਨ ਸਥਾਨ ਦੀ ਪਰੰਪਰਾ ਨੂੰ ਨਿਭਾਉਂਦੇ ਹੋਏ ਸਿੱਖ ਸੰਗਤਾਂ ਅਤੇ ਸਤਿਗੁਰ ਦੀ ਓਟ ਤੋਂ ਬਗੈਰ ਕਿਸੇ ਵੀ ਸੰਸਾਰੀ ਸ਼ਕਤੀ ਤੋਂ ਭੈ ਮੁਕਤ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਮੈਂ ਆਪਣੇ ਵੱਲੋਂ ਇਸ ਕੌਮੀ ਏਕਤਾ ਦੇ ਕਾਜ ਵਿੱਚ ਸਮਰਪਿਤ ਭਾਵਨਾ ਨਾਲ ਸਾਥ ਦੇਣ ਲਈ ਵਚਨਬੱਧਤਾ ਪ੍ਰਗਟਾਉਂਦਾ ਹਾਂ।
ਜੋ ਪਿਛਲੇ ਦਿਨਾਂ ਤੋਂ ਮਾਘੀ ਮੌਕੇ ਪੰਥਕ ਪਾਰਟੀ ਦੀ ਗੱਲ ਉੱਭਰ ਰਹੀ ਹੈ, ਮੇਰੀ ਬੇਨਤੀ ਹੈ ਕਿ ਪੰਥ ਦੀ ਪਾਰਟੀ ਦੀ ਪੁਨਰ ਸੁਰਜੀਤੀ ਧਰਮ ਦੀ ਬੁਨਿਆਦ ਤੇ ਸ਼ੁਰੂ ਹੋਵੇ। ਗ੍ਰਿਫਤਾਰੀ ਸਮੇਂ ਮੈਂ ਬੇਨਤੀ ਕੀਤੀ ਸੀ ਕਿ ਮੇਰੇ ਜੇਲ੍ਹ ਜਾਣ ਪਿੱਛੋਂ ਖਾਲਸਾ ਵਹੀਰ ਰਾਹੀਂ ਆਰੰਭੀ ਅੰਮ੍ਰਿਤ ਸੰਚਾਰ ਦੀ ਲਹਿਰ ਹੋਰ ਪ੍ਰਚੰਡ ਕੀਤੀ ਜਾਵੇ। ਮੈਂ ਕਿਹਾ ਸੀ ਕਿ ਇਸ ਵਿੱਚ ਹੀ ਹਕੂਮਤ ਦੀ ਹਾਰ ਹੈ। ਦੇਖੋ, ਪਿਛਲੇ ਦਹਾਕਿਆਂ ਵਿੱਚ ਜਿੰਨੇ ਵੀ ਪੰਥਕ ਨਾਮ ਹੇਠ ਧੜੇ ਉੱਭਰੇ, ਉਹਨਾਂ ਧਰਮ ਪ੍ਰਚਾਰ ਦੀ ਲਹਿਰ ਦੀ ਬਜਾਏ ਸਿਆਸੀ ਤੌਰ ਤੇ ਉੱਭਰਨ ਦੀ ਕੋਸ਼ਿਸ਼ ਕੀਤੀ, ਤਾਂ ਹੀ ਨਾ ਅੱਜ ਤੱਕ ਹਕੂਮਤ ਨੂੰ ਉਹਨਾਂ ਧੜਿਆਂ ਤੇ ਵਿਅਕਤੀਆਂ ਤੋਂ ਭੈ ਲੱਗਾ ਤੇ ਨਾ ਹੀ ਉਹ ਸਿਆਸੀ ਤੌਰ ਤੇ ਵੀ ਕਾਮਯਾਬ ਹੋ ਸਕੇ। ਸੋ ਮੇਰੀ ਬੇਨਤੀ ਹੈ ਕਿ ਮਾਘੀ ਮੌਕੇ ਇਸ ਦਿੱਤੇ ਜਾਣ ਵਾਲੇ ਪ੍ਰੋਗਰਾਮ ਵਿੱਚ ਜ਼ਮੀਨੀ ਪੱਧਰ ਤੇ ਧਰਮ ਦੇ ਪ੍ਰਚਾਰ ਨਾਲ ਪੰਥ ਦੀ ਪਾਰਟੀ ਦੀ ਪੁਨਰ ਸੁਰਜੀਤੀ ਦਾ ਆਗਾਜ਼ ਕੀਤਾ ਜਾਏ। ਇਸ ਨਾਲ ਹਕੂਮਤ ਵੱਲੋਂ ਸਾਡੇ ਬਾਹਰ ਆਉਣ ਤੇ ਜੋ ਖਾਲਸਾ ਵਹੀਰ ਦੀ ਭਵਿੱਖ ਵਿੱਚ ਕਾਮਯਾਬੀ ਦੇ ਡਰ ਤੋਂ ਸਾਨੂੰ ਲੰਮਾ ਸਮਾਂ ਬੰਦੀ ਬਣਾ ਕੇ ਰੱਖਣ ਦੀਆਂ ਵਿਉਂਤਾਂ ਵਿਉਂਤਾਂ ਗੁੰਦੀਆਂ ਜਾ ਰਹੀਆਂ, ਜੇਕਰ ਸਾਡੀ ਗੈਰਹਾਜ਼ਰੀ ਵਿੱਚ ਧਰਮ ਦਾ ਪ੍ਰਚਾਰ ਸੰਗਤ ਪੂਰੇ ਜ਼ੋਰ ਸ਼ੋਰ ਨਾਲ ਸ਼ੁਰੂ ਕਰ ਦੇਵੇ ਤਾਂ ਸਾਡੀ ਬੰਦ ਖਲਾਸੀ ਵਿੱਚ ਵੀ ਇਹ ਅਵਸ਼ ਸਹਾਈ ਹੋਵੇਗਾ। ਗੁਰੂ ਪੰਥ ਦਾ ਦਾਸ ਅੰਮ੍ਰਿਤਪਾਲ ਸਿੰਘ ਖਾਲਸਾ, ਨਜ਼ਰਬੰਦ, ਡਿਬਰੂਗੜ੍ਹ ਜੇਲ੍ਹ। ਭਾਸਕਰ ਸਾਹਿਬ, ਇਹ ਤਾਂ ਹੈਗਾ ਖਾਕਾ। ਹੁਣ ਇੱਥੋਂ ਅੱਗੇ ਤੁਰਨ ਦਾ ਮਤਲਬ ਹੈ ਧਰਮ ਰਾਹੀਂ, ਇਹਦਾ ਮਤਲਬ ਸ਼੍ਰੋਮਣੀ ਕਮੇਟੀ ਰਾਹੀਂ ਅੰਮ੍ਰਿਤਪਾਲ ਸਿੰਘ ਸਿੱਖ ਸਿਆਸਤ ਵਿੱਚ ਪੈਰ ਧਰਨਾ ਚਾਹੁੰਦੇ ਨੇ, ਜਿੱਥੇ ਉਹਨਾਂ ਨੇ ਡਿਬਰੂ ਜਿੱਥੇ ਉਹਨਾਂ ਨੇ ਜਿਹੜਾ ਖਡੂਰ ਸਾਹਿਬ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ ਸੀ।
ਜੀ ਬਿਲਕੁਲ, ਜਿਸ ਤਰੀਕੇ ਨਾਲ ਪੰਥਕ ਪੰਥ ਦੇ ਵਿੱਚ ਬਹੁਤ ਸਾਰਾ ਇੱਕ ਵੈਕਿਊਮ ਜਿਹਾ ਕ੍ਰੀਏਟ ਹੋਇਆ ਹੋਇਆ, ਔਰ ਇਹਦੇ ਅੰਮ੍ਰਿਤਪਾਲ ਦੀ ਜਿੱਤ ਉਹ ਜਿਹੜਾ ਪੰਥਕ ਹਲਕਿਆਂ ਦੇ ਵਿੱਚ ਆਏ ਵੈਕਿਊਮ ਦਾ ਹੀ ਨਤੀਜਾ ਸੀਗਾ, ਜਿਹਦੇ ਕਰਕੇ ਸਰਬਜੀਤ ਸਿੰਘ ਖਾਲਸਾ ਜਿੱਤ ਗਏ ਔਰ ਅੰਮ੍ਰਿਤਪਾਲ ਉਹਨਾਂ ਵੀ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਕੇ ਜਿੱਤ ਗਏ। ਹੁਣ ਜਿਹੜਾ ਅੰਮ੍ਰਿਤਪਾਲ ਚਿੱਠੀ ਲਿਖ ਰਹੇ ਨੇ, ਉਹਦੇ ਵਿੱਚ ਉਸ ਗੱਲ ਦਾ ਹੀ ਜ਼ਿਕਰ ਕਰ ਰਹੇ ਨੇ, ਪੰਥਕ ਹਲਕਿਆਂ ਦੇ ਵਿੱਚ ਆਏ ਹੋਏ ਵੈਕਿਊਮ ਔਰ ਜੋ ਕੁਝ ਅਕਾਲੀ ਦਲ ਜਿਹੜਾ ਮੇਨ ਰੂਪ ਨਾਲ ਮੇਨ ਪੰਥਕ ਦਲ ਦੇ ਰੂਪ ਵਿੱਚ ਹਜੇ ਤੱਕ ਵਿਚਰਦਾ ਵੀ ਰਿਹਾ ਸੀਗਾ, ਪਰ ਨਾਲ ਦੇ ਨਾਲ ਸਿਆਸਤ ਦੇ ਵਿੱਚ ਵੀ ਠੀਕ ਜਾ ਰਿਹਾ ਸੀ। ਔਰ ਹੁਣ ਗੱਲ ਉੱਥੇ ਹੀ ਖੜੀ ਹੈ ਕਿ ਚੌਦਾਂ ਤਰੀਕ ਨੂੰ ਜਦ ਅੰਮ੍ਰਿਤਪਾਲ ਉਹਨਾਂ ਦੇ ਪਿਤਾ ਨੇ ਅਨਾਉਂਸ ਕਰਤਾ ਕਿ ਉੱਥੇ ਆਪਾਂ ਇੱਕ ਇਕੱਠ ਕਰਾਂਗੇ, ਔਰ ਉਹਦੇ ਵਿੱਚ ਪੋਲੀਟੀਕਲ ਪਾਰਟੀ ਨੂੰ ਵੀ ਐਲਾਨ ਕੀਤਾ ਜਾ ਸਕਦਾ ਹੈ ਕਿ ਇੱਕ ਨਵੀਂ ਪੋਲੀਟੀਕਲ ਪਾਰਟੀ, ਭਾਵੇਂ ਉਹ ਹੋਏਗੀ ਪੋਲੀਟੀਕਲ ਪਾਰਟੀ, ਪਰ ਪੰਥਕ ਹਲਕਿਆਂ ਦੇ ਵਿੱਚ ਆਏ ਹੋਏ ਵੈਕਿਊਮ ਔਰ ਇਸ ਚਿੱਠੀ ਤੋਂ ਵੀ ਇਸ ਗੱਲ ਦਾ ਹੀ ਜ਼ਿਕਰ ਹੁੰਦਾ ਹੈ ਕਿ ਵੀ ਹੁਣ ਪੰਥ ਨੂੰ ਲੀਡ ਕਰਨ ਵਾਲਾ ਅਕਾਲੀ ਦਲ, ਉਹਦੇ ਵਿੱਚ ਵੀ ਕਾਫੀ ਖਲਾਰ ਆ ਗਿਆ ਔਰ ਉਹ ਖਲਾਰ ਸਾਰਿਆਂ ਦੇ ਸਾਹਮਣੇ ਹੈਗਾ। ਜਿਸ ਤਰੀਕੇ ਨਾਲ ਅਕਾਲ ਤਖਤ ਦੇ ਹੁਕਮਨਾਮੇ ਨੂੰ ਇਨ ਬਿਨ ਨਾ ਮੰਨਣ ਵਾਸਤੇ ਕਈ ਤਰੀਕੇ ਦੇ ਗੱਲਾਂ ਚੱਲ ਰਹੀ ਹੈ, ਔਰ ਕੱਲ ਸੁਧਾਰ ਲਹਿਰ ਵਾਲੇ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਿਲ ਕੇ ਆਏ ਸੀਗੇ ਤੇ ਉੱਥੇ ਵੀ ਉਹਨਾਂ ਨੇ ਇਹੀ ਕੰਪਲੇਂਟ ਕੀਤੀ ਸੀ ਵੀ ਜਿਸ ਤਰੀਕੇ ਨਾਲ ਉਸ ਹੁਕਮਨਾਮੇ ਨੂੰ ਅਕਾਲੀ ਦਲ ਦੁਆਰਾ ਨਾ ਮੰਨਣਾ, ਉਹਦੇ ਉੱਤੇ ਤੁਸੀਂ ਕੀ ਐਕਸ਼ਨ ਲਓਗੇ। ਹਾਲਾਂਕਿ ਮੰਗਾਂ ਉਹਨਾਂ ਦੀ ਦੋ ਤਿੰਨ ਹੋਰ ਸੀਗੀ, ਲੇਕਿਨ ਅੰਮ੍ਰਿਤਪਾਲ ਦੀ ਇਸ ਚਿੱਠੀ ਦੇ ਵਿੱਚ ਪੰਥਕ ਹਲਕਿਆਂ ਦੇ ਵਿੱਚ ਆਇਆ ਵੈਕਿਊਮ ਔਰ ਉਸ ਵੈਕਿਊਮ ਨੂੰ ਭਰਨ ਦੀ ਇੱਕ ਕੋਸ਼ਿਸ਼ ਦੇ ਤੌਰ ਤੇ ਦੇਖਿਆ ਜਾ ਸਕਦਾ, ਜਿਹਦਾ ਐਲਾਨ, ਕਿਉਂਕਿ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਕਿ ਚੌਦਾਂ ਤਰੀਕ ਨੂੰ ਮਾਘੀ ਦੇ ਮੇਲੇ ਦੇ ਵਿੱਚ ਜਿਹੜੀ ਅੰਮ੍ਰਿਤਪਾਲ ਉਹਨਾਂ ਦੀ ਧਿਰ ਦਾ ਕਾਨਫਰੰਸ ਹੈਗੀ ਹੈ, ਪੋਲੀਟੀਕਲ ਕਾਨਫਰੰਸ ਕਹੀਏ ਆਪਾਂ ਇਹਨੂੰ, ਤੇ ਉਹਦੇ ਵਿੱਚ ਕੁਝ ਐਲਾਨ ਹੋ ਸਕਦਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨੇ ਵੀ ਐਲਾਨ ਕੀਤਾ ਵੀ ਅਸੀਂ ਵੀ ਉੱਥੇ ਕਾਨਫਰੰਸ ਕਰਾਂਗੇ, ਭਾਵੇਂ ਇਹਦੀ ਤਿਆਰੀ ਪਹਿਲੇ ਤੋਂ ਹੋ ਗਈ ਸੀ, ਪਰ ਜੇ ਅਨਾਉਂਸਮੈਂਟ ਦੇਖੋ ਤਾਂ ਉਸ ਤੋਂ ਤੁਰੰਤ ਬਾਅਦ ਕੱਲ ਇਹ ਅਨਾਉਂਸਮੈਂਟ ਹੁੰਦੀ ਹੈ ਕਿ ਮਾਘੀ ਮੇਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਔਰ ਸਾਰੇ ਸੀਨੀਅਰ ਲੀਡਰ ਉੱਥੇ ਪੇਸ਼ ਹੋਣਗੇ।
ਯਾਨੀ ਪੰਥਕ ਹਲਕਿਆਂ ਦੇ ਵਿੱਚ ਆਇਆ ਹੋਇਆ ਵੈਕਿਊਮ, ਉਹਨੂੰ ਭਰਨ ਦੀ ਕੋਸ਼ਿਸ਼ ਕੋਸ਼ਿਸ਼ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਰੀਲਾਂਚ, ਇਹ ਸਾਰੀ ਗੱਲਾਂ ਆਪਸ ਵਿੱਚ ਕਨੈਕਟਡ ਹੈਗੀ।
ਅੱਜ ਭਾਸਕਰ ਸਾਹਿਬ ਬਾਹਰ ਬੈਠੇ ਨੇ, ਇਸ ਕਰਕੇ ਥੋੜੀਆਂ ਬਹੁਤੀਆਂ ਆਵਾਜ਼ਾਂ ਦੋਸਤੋ ਜ਼ਰੂਰ ਦੇਖ ਲਿਓ, ਕਿਉਂਕਿ ਅੱਜ ਰੌਸ਼ਨੀ ਬੜੀ ਘੱਟ ਸੀ, ਉਧਰ ਬਿਜਲੀ ਨੇ ਥੋੜਾ ਜਿਹਾ ਤੰਗ ਕਰਤਾ, ਇਸ ਕਰਕੇ ਅਸੀਂ ਕਿਹਾ ਵੀ ਪ੍ਰੋਗਰਾਮ ਕਰਨਾ ਹੈ ਕਿਸੇ ਵੀ ਹਾਲ ਵਿੱਚ। ਭਾਸਕਰ ਸਾਹਿਬ ਕੰਬ ਕਿਉਂ ਨਹੀਂ ਰਹੇ? ਕਿਉਂਕਿ ਬਹੁਤ ਸੰਘਣੀ ਧੁੰਦ ਵੀ ਹੈ ਅੱਜ, ਮੈਨੂੰ ਇਹ ਸਮਝ ਨਹੀਂ ਆਉਂਦੀ, ਜਵਾਨ ਬੰਦੇ ਦੀਆਂ ਇਹੋ ਤੇ ਵੈਸੇ ਇੰਦਰਪ੍ਰੀਤ ਜੀ ਖੂਬੀਆਂ ਹੁੰਦੀਆਂ ਨੇ ਨਾ। ਸੋ ਮੈਂ ਹੁਣ ਗੱਲ ਤਾਂ ਇੱਥੋਂ ਹੀ ਕਰਨਾ ਚਾਹੂੰਗਾ ਵੀ ਚੌਦਾਂ ਤਰੀਕ ਨੂੰ ਜਿਹੜਾ ਕਾਨਫਰੰਸ ਇਹ ਹੋਊਗੀ, ਉਹਦੇ ਵਿੱਚ ਇੱਕ ਪੈਨਲ ਦਾ ਗਠਨ ਕੀਤਾ ਜਾਊਗਾ। ਇਹ ਵੀ ਇੱਕ ਖਬਰ ਨਿਕਲ ਕੇ ਆ ਰਹੀ ਹੈ ਅੰਮ੍ਰਿਤਪਾਲ ਸਿੰਘ ਦੇ ਨਜ਼ਰੀਏ ਤੋਂ, ਉਹਨਾਂ ਦੇ ਫਾਦਰ ਸਾਹਿਬ। ਜਿਹੜਾ ਪੈਨਲ ਗਠਨ ਕੀਤਾ ਜਾਊਗਾ ਜਨਤਾ ਤੋਂ ਸੁਝਾਅ ਲਏਗਾ ਤੇ ਰਾਜਨੀਤਿਕ ਰੂਪਰੇਖਾ ਤਿਆਰ ਕਰੇਗਾ। ਸੋ ਪਾਰਟੀ ਦੇ ਗਠਨ, ਰਣਨੀਤੀ ਤੇ ਰਚਨਾ ਲਈ ਸੁਝਾਅ ਅੱਗੇ ਵਧਣਗੇ। ਇੱਕ ਜਿਹੜੀ ਇਹ ਤੁਸੀਂ ਜਿਹੜਾ ਬਿਆਨੀਆ ਸਿਰਜਿਆ ਜਾ ਰਿਹਾ ਅੰਮ੍ਰਿਤਪਾਲ ਸਿੰਘ ਵੱਲੋਂ, ਜਿਹਨੂੰ ਇੰਪਲੀਮੈਂਟ ਉਹਦੀ ਟੀਮ ਤੇ ਉਹਨਾਂ ਦੇ ਪਿਤਾ ਤੇ ਬਾਕੀਆਂ ਨੇ ਕਰਨਾ ਹੈ, ਇਹਨੂੰ ਤੁਸੀਂ ਪੰਜਾਬ ਦੀ ਰਾਜਨੀਤੀ ਵਿੱਚ ਕੋਈ ਹਲਚਲ ਪੈਦਾ ਕਰਨ ਵਾਲਾ ਦੇਖਦੇ ਹੋ? ਇੰਦਰਪ੍ਰੀਤ ਜੀ, ਕਾਫੀ ਤੁਹਾਡੀ ਸਮਝ ਡੂੰਘੀ ਹੈ ਇਹਨਾਂ ਮਾਮਲਿਆਂ 'ਚ।
ਰੰਧਾਵਾ ਸਾਹਿਬ ਦੇਖੋ, ਪੰਜਾਬ ਦੇ ਲੋਕ ਜਿਹੜੇ ਹੈਗੇ ਨੇ ਨਾ, ਉਹ ਬਹੁਤ ਹੀ ਭਾਵੁਕ ਲੋਕ ਨੇ ਔਰ ਹਮੇਸ਼ਾ ਭਾਵਨਾ 'ਚ ਵਹਿ ਕੇ ਹੀ ਉਹਨਾਂ ਨੇ VOTING ਕੀਤੀ ਹੈ ਅੱਜ ਤੱਕ। ਜੇ ਤੁਸੀਂ ਪਿਛਲੇ ਨੜਿਨਵੇਂ ਤੋਂ ਲਗਾ ਲਓ, ਜਦੋਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਗਰੁੱਪ ਨੂੰ ਗਿਆਰਾਂ ਗਿਆਰਾਂ ਸੀਟਾਂ ਤੇਰਾਂ ਚੋਂ ਮਿਲ ਗਈਆਂ ਸੀ, ਜੇਲ੍ਹਾਂ 'ਚ ਬੰਦੇ ਬੈਠੇ ਹੋਏ ਰਿਕਾਰਡ ਵੋਟਾਂ ਨਾਲ ਜਿੱਤ ਗਏ ਸੀ, ਉਹ ਤੁਸੀਂ ਉਸੇ ਭਾਵਨਾ ਦੇ ਵਹਿਣ ਦੇ ਵਿੱਚ ਪਾਈਆਂ ਹੋਈਆਂ ਵੋਟਾਂ ਹੀ ਦੇ ਤੌਰ ਤੇ ਦੇਖ ਸਕਦੇ ਹੋ। ਚਾਹੇ ਫਿਰ ਉਸ ਤੋਂ ਬਾਅਦ ਸਤਾਨਵੇਂ ਦੀ ਇਲੈਕਸ਼ਨ ਹੋਵੇ, ਉਹਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਦੇਖ ਸਕਦੇ ਹੋ। ਫਿਰ ਉਸ ਤੋਂ ਬਾਅਦ ਜ਼ਰੂਰ ਥੋੜਾ ਬਹੁਤ ਸਹਿਜ ਨਾਲ ਵੋਟਾਂ ਪਾਈਆਂ ਉਹਨਾਂ ਨੇ, ਇਸ ਕਰਕੇ ਉਹ ਨਹੀਂ ਲੜ ਪਈ, ਲੇਕਿਨ ਦੋ ਹਜ਼ਾਰ ਬਾਈ ਫਿਰ ਉਸੇ ਤਰ੍ਹਾਂ ਦਾ ਹੀ ਇੱਕ ਤਜਰਬਾ ਸੀ। ਐਕਚੁਅਲੀ ਕੀ ਹੈਗਾ ਕਿ ਪੰਜਾਬ ਦੇ ਲੋਕ ਕੁਝ ਵੀ ਨਵੇਂ ਸੁਧਾਰ ਵਾਸਤੇ ਇੱਕ ਨਵੇਂ ਤੋਂ ਨਵੇਂ ਪ੍ਰਯੋਗ ਕਰਦੇ ਆ, ਪ੍ਰਯੋਗ ਉਹਨਾਂ ਦੇ ਸਫਲ ਨਹੀਂ ਹੋ ਰਹੇ। ਜਿਸ ਗੱਲ ਲਈ ਉਹ ਪ੍ਰਯੋਗ ਕਰਦੇ ਆ ਕਿ ਇਸ ਤਰ੍ਹਾਂ ਦਾ ਸਿਸਟਮ ਬਣ ਜੇ, ਸਿਸਟਮ ਉਸ ਤੋਂ ਬਿਲਕੁਲ ਉਲਟੇ ਬਣ ਜਾਂਦੇ ਆ। ਉਹ ਫਿਰ ਨਵਾਂ ਇੱਕ ਪ੍ਰਯੋਗ ਕਰਦੇ ਆ, ਫਿਰ ਸਿਸਟਮ ਕੋਲੈਪਸ ਹੋ ਜਾਂਦਾ, ਕਿਉਂਕਿ ਸਿਸਟਮ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਇਲੈਕਸ਼ਨ ਲੜਨਾ ਉਹ ਬਹੁਤ ਜ਼ਿਆਦਾ ਮਹਿੰਗੇ ਕਰਤੇ ਗਏ ਆ। ਹੁਣ ਸਧਾਰਨ ਵਿਅਕਤੀ ਜਦੋਂ ਇਲੈਕਸ਼ਨ ਲੜ ਹੀ ਨਹੀਂ ਸਕਦੇ ਜਾਂ ਉਹਨਾਂ ਨੂੰ ਇਲੈਕਸ਼ਨ ਦੀ ਉਸ ਤੋਂ ਇੰਨਾ ਦੂਰ ਕਰਤਾ ਹੈ, ਤਾਂ ਤੁਸੀਂ ਦੇਖੋ ਉਦੋਂ ਫਿਰ ਕਿਵੇਂ ਸਿਸਟਮ ਦੇ ਵਿੱਚ ਸੁਧਾਰ ਲਿਆਉਣ ਵਾਲੇ ਸਿਆਣੇ ਲੋਕ ਆਣਗੇ। ਤਾਂ ਇਹ ਇੱਕ ਵੱਡੀ ਪ੍ਰੋਬਲਮ ਹੁੰਦੀ ਹੀ ਹੈ। ਤੁਸੀਂ ਬਾਨਵੇਂ ਦੇ ਵਿੱਚ ਦੇਖੋ, ਲੋਕਾਂ ਨੇ ਉਹਨਾਂ ਲੋਕਾਂ ਨੂੰ ਚੁਣਿਆ ਜਿਨ ਜਿਹੜੇ ਬਿਲਕੁਲ ਸਧਾਰਨ ਘਰਾਂ ਦੇ ਵਿੱਚੋਂ ਆਏ ਸੀ, ਬਿਲਕੁਲ ਸਧਾਰਨ। ਪਰ ਤੁਸੀਂ ਦੇਖ ਰਹੇ ਹੋ ਕਿ ਅੱਜ ਹਜੇ ਸਿਰਫ ਦੋ ਸਾਲ ਹੀ ਕੰਪਲੀਟ ਹੋਏ ਨੇ, ਜਾਂ ਢਾਈ ਸਾਲ ਲਾ ਲਓ, ਢਾਈ ਸਾਲ ਕੰਪਲੀਟ ਹੋਏ ਆ ਸਰਕਾਰ ਨੂੰ, ਔਰ ਢਾਈ ਸਾਲਾਂ ਦੇ ਵਿੱਚ ਮਤਲਬ ਬਹੁਤ ਨਿਰਾਸ਼ ਹੋ ਗਏ ਆ ਲੋਕ। ਇਹਨਾਂ ਦੇ ਆਪਣੇ ਐਮਐਲਏ ਨੇ ਉਹੀ ਨਿਰਾਸ਼ਾ ਦੇ ਦੌਰ 'ਚ ਚਲੇ ਗਏ ਨੇ। ਚਾਹੇ ਅਸੀਂ ਕੱਲ ਜਗਰੂਪ ਸਿੰਘ ਗਿੱਲ ਹੋਰਾਂ ਦੀ ਗੱਲ ਕੀਤੀ ਸੀ, ਉਸ ਤੋਂ ਪਹਿਲਾਂ ਅਸੀਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਗੱਲ ਕਰ ਰਹੇ ਹਾਂ, ਚਾਹੇ ਤੁਸੀਂ ਗੋਗੀ ਦੀ ਗੱਲ ਕਰ ਲਓ, ਜਿਹੜੇ ਖੁਦ ਹੀ ਆਪਣੀ ਸਰਕਾਰ ਤੇ ਲਾਏ ਹੋਏ ਜਿਹੜੇ ਨੀਂਹ ਪੱਥਰ ਹੈ ਉਹਨਾਂ ਨੂੰ ਤੋੜੀ ਜਾ ਰਹੇ ਨੇ। ਇਹ ਇਹ ਨਿਰਾਸ਼ਾ ਇਹਨਾਂ ਦੇ ਵਿੱਚੋਂ ਹੀ ਹੈ।
ਤਾਂ ਹੁਣ ਦੇਖੋ, ਜਦੋਂ ਇੰਨੀ ਨਿਰਾਸ਼ਾ ਆ ਜਾਂਦੀ ਹੈ ਤਾਂ ਫਿਰ ਇੱਕ ਕੋਈ ਇਹੋ ਜਿਹਾ ਮਤਲਬ ਜਿਸ ਤਰ੍ਹਾਂ ਆਹ ਦਿਖਾਈ ਜਾ ਰਹੀ ਹੈ ਪੰਥਕ ਲਹਿਰ ਦੀ ਇੱਕ ਵਿਉਂਤਬੰਦੀ ਕੀਤੀ ਜਾ ਰਹੀ ਹੈ ਉੱਥੇ ਵੀ ਅਸੀਂ ਲੋਕਾਂ 'ਚ ਜਾਵਾਂਗੇ, ਉਹ ਦੱਸਣਗੇ ਸਾਨੂੰ ਕੀ ਕੀ ਇਸ ਤਰ੍ਹਾਂ ਕਰਨਾ ਹੈ। ਇਹ ਪਹਿਲਾ ਕੰਮ ਇਹੀ ਆਮ ਆਦਮੀ ਪਾਰਟੀ ਨੇ ਵੀ ਸੇਮ ਹੀ ਕੀਤਾ, ਉਹ ਵੀ ਲੋਕਾਂ ਕੋਲੇ ਗਏ ਸੀ, ਉਹਨਾਂ ਨੇ ਵੀ ਚੋਣ ਮੈਨੀਫੈਸਟੋ ਬੜੇ ਤਿਆਰ ਕੀਤੇ ਸੀ, ਹਰ ਇੱਕ ਵਰਗ ਦਾ ਮੈਨੀਫੈਸਟੋ ਤਿਆਰ ਕੀਤਾ ਸੀਗਾ। ਸੋ ਸਾਰੀਆਂ ਚੀਜ਼ਾਂ ਸੇਮ ਪੈਟਰਨ ਤੇ ਹੀ ਨੇ, ਉਹ 'ਚ ਫਰਕ ਕੋਈ ਨਹੀਂ ਹੈ। ਫਰਕ ਸਿਰਫ ਇੰਨਾ ਕਿ ਉਹ ਆਮ ਸਧਾਰਨ ਲੋਕਾਂ ਕੋਲੇ ਗਏ ਹੋਣੇ, ਇਹ ਇੱਕ ਪਾਰਟਿਕੂਲਰ ਧਾਰਮਿਕ ਲੋਕਾਂ ਦੇ ਨਜ਼ਰੀਏ ਤੋਂ ਚੀਜ਼ ਦਿਖਾ ਰਹੇ ਹੋਣੇ। ਸੋ ਇੰਨਾ ਕੁ ਫਰਕ ਹੈ, ਬੁਨਿਆਦੀ ਫਰਕ ਮੈਨੂੰ ਕੋਈ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਮੈਨੂੰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੀ ਲੋਕ ਚਲੇ ਜਾਣਗੇ, ਦੇਖੋ ਵੈਕਿਊਮ ਦੀ ਗੱਲ ਭਾਸਕਰ ਸਾਹਿਬ ਨੇ ਕਰਤੀ ਹੈ, ਵੈਕਿਊਮ ਹੈਗਾ, ਇੱਕ ਰੀਜਨਲ ਪਾਰਟੀ ਦੀ ਜਗ੍ਹਾ ਇੱਥੇ ਬਣੀ ਹੋਈ ਪਈ ਹੈ, ਉਹ ਵੋਟ ਬੈਂਕ ਵੀ ਪਿਆ, ਪਰ ਉਸ ਵੋਟ ਬੈਂਕ ਨੂੰ ਕੈਚ ਕਿਨੇ ਕਰਨਾ ਹੈ, ਇਹ ਬਹੁਤ ਇੰਪੋਰਟੈਂਟ ਗੱਲ ਹੈ। ਤੇ ਇਸ ਤਰ੍ਹਾਂ ਦੇ ਵਹਿਣ ਦੇ ਵਿੱਚ ਦੁਬਾਰਾ ਲੋਕ ਵਹਿ ਕੇ ਵੋਟਾਂ ਨਹੀਂ ਪਾਣਗੇ, ਮੈਂ ਇਹਦੀ ਕੋਈ ਵੀ ਪੱਕੇ ਤੌਰ ਤੇ ਨਹੀਂ ਕਹਿ ਸਕਦਾ, ਕਿਉਂਕਿ ਪੰਜਾਬੀਆਂ ਦਾ ਸੁਭਾਅ ਇਦਾਂ ਦਾ ਹੈਗਾ, ਉਹ ਵਹਿਣ ਦੇ ਵਿੱਚ ਵਹਿ ਜਾਂਦੇ ਆ।
ਠੀਕ ਗੱਲ ਹੈ ਤੁਹਾਡੀ। ਹੁਣ ਵੇਖਣ ਵਾਲੀ ਗੱਲ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਸੀਨ 'ਚ ਆ ਜਾਂਦੇ ਆ ਪਾਰਟੀ ਬਣਾ ਕੇ, ਹਾਲਾਂਕਿ ਉਹ ਅੰਦਰ ਨੇ, ਜੇਲ੍ਹ ਦੇ ਵਿੱਚ ਨੇ, ਤਾਂ ਉਹਦਾ ਨੁਕਸਾਨ ਕਿਹਨੂੰ ਹੋਏਗਾ? ਨੁਕਸਾਨ ਕਿਹਨੂੰ ਹੋਏਗਾ? ਕੀ ਅਕਾਲੀ ਦਲ ਨੂੰ ਹੀ ਨੁਕਸਾਨ ਹੋਏਗਾ ਜਾਂ ਕਾਂਗਰਸ ਜਿਹੜੀ ਆਪਣੇ ਆਪ ਨੂੰ ਇਹ ਮੰਨ ਕੇ ਚੱਲ ਰਹੀ ਆ ਕਿ ਆਮ ਆਦਮੀ ਪਾਰਟੀ ਦੀ ਫੇਲੀਅਰ ਚੋਂ ਅਸੀਂ ਆਉਣਾ, ਹੋਰ ਕਿਹਨੇ ਆਉਣਾ? ਹੁਣ ਇਹ ਸਾਰੀਆਂ, ਵੈਸੇ ਇੰਦਰਪ੍ਰੀਤ ਜੀ ਇੱਕ ਛੋਟੀ ਜਿਹੀ ਟਿੱਪਣੀ, ਮੈਂ ਕਾਂਗਰਸ ਦਾ ਜਿਹੜਾ ਐਟੀਟਿਊਡ ਹੈ ਨਾ, ਜਿਹੜੀ ਕਾਂਗਰਸ ਦੀ ਚੁੱਪ ਆ ਇਹਨਾਂ ਦਿਨਾਂ ਦੇ ਵਿੱਚ, ਕਾਂਗਰਸ ਦੀ ਪੁਨਰਗਠਨ ਦੀ ਜਿਹੜੀ ਖਬਰ ਨਿਕਲ ਰਹੀ ਸੀ, ਇੱਕ ਬਹੁਤ ਛੋਟੀ ਜਿਹੀ ਟਿੱਪਣੀ, ਤੁਸੀਂ ਅੰਦਰ ਜਿਹੜੇ ਅੰਦਰ ਜੋ ਕੁਝ ਚੱਲ ਰਿਹਾ ਉਹਨੂੰ ਉਹਨੂੰ ਕਿਵੇਂ ਫੀਲ ਕਿਵੇਂ ਕਰ ਰਹੇ ਹੋ? ਕਿਉਂਕਿ ਅੰਦਰੋਂ ਇਹ ਲੀਡਰਸ਼ਿਪ ਦੇਣ ਲਈ ਕੋਈ ਕਿਸੇ ਤੇ ਭਰੋਸਾ ਨਹੀਂ ਕਰ ਰਿਹਾ, ਹਰ ਕੋਈ ਆਪਣੇ ਆਪ ਨੂੰ ਹੀ ਭਵਿੱਖ ਦਾ ਲੀਡਰ ਦੱਸ ਰਿਹਾ। ਇੱਕ ਛੋਟੀ ਜਿਹੀ ਟਿੱਪਣੀ ਕਾਂਗਰਸ ਦੇ ਨਜ਼ਰੀਏ ਤੋਂ, ਫਿਰ ਮੈਂ ਭਾਸਕਰ ਸਾਹਿਬ ਵੱਲ ਜਾਂਦਾ।
ਦੇਖੋ ਰੰਧਾਵਾ ਸਾਹਿਬ, ਇੱਕ ਜਿਹੜੀ ਸਭ ਤੋਂ ਵੱਡੀ ਚੀਜ਼ ਹੈਗੀ ਹੈ ਕਿ ਕਾਂਗਰਸ ਹਮੇਸ਼ਾ ਤੋਂ ਹੀ ਕਹਿ ਕੇ ਜ਼ਰੂਰ ਆਈ ਹੈ ਕਿ ਉਹ ਆਜ਼ਾਦੀ ਦੇ ਸੰਗਰਾਮ ਚੋਂ ਨਿਕਲੀ ਹੋਈ ਪਾਰਟੀ ਹੈ, ਪਾਰਟੀ ਨੇ ਸਭ ਤੋਂ ਜ਼ਿਆਦਾ ਆਜ਼ਾਦੀ ਦੀ ਲੜਾਈ ਲੜੀ ਹੈ, ਉਸ ਲੜਾਈ ਚੋਂ ਨਿਕਲੀ ਹੋਈ ਪਾਰਟੀ ਹੈ। ਪਰ ਅੱਜ ਦੀ ਕਾਂਗਰਸ ਨੂੰ ਤੁਸੀਂ ਦੇਖੋ ਵੀ ਉਹ ਤਾਂ ਲੜਾਈ ਕਰਨਾ ਭੁੱਲ ਹੀ ਗਈ ਹੈ, ਸੰਘਰਸ਼ ਕਰਨਾ ਭੁੱਲ ਹੀ ਗਈ ਹੈ। ਉਹ ਸਿਰਫ ਇਸ ਗੱਲ ਦੇ ਉੱਤੇ ਬੈਠੀ ਹੈ ਕਿ ਸਾਹਮਣੇ ਵਾਲੀ ਸੱਤਾਧਾਰੀ ਧਿਰ ਫੇਲ ਹੋਵੇ ਤੇ ਲੋਕ ਆਪਣੇ ਆਪ ਹੀ ਉਹਨੂੰ ਵੋਟ ਪਾ ਦੇਣ, ਉਹ ਇਸੇ ਦੇ ਉੱਤੇ ਹੀ ਬੈਠੀ ਰਹਿੰਦੀ ਹੈ। ਇੱਕ ਤੁਸੀਂ ਰਾਹੁਲ ਗਾਂਧੀ ਦੀਆਂ ਦੋ ਯਾਤਰਾਵਾਂ ਨੂੰ ਛੱਡ ਦੋ ਤਾਂ ਤੁਹਾਨੂੰ ਕਿਹੜੀ ਲੀਡਰਸ਼ਿਪ ਜਿਹੜੀ ਹੈਗੀ ਹੈ ਕਿਸੇ ਸਟੇਟ ਦੀ ਲੀਡਰਸ਼ਿਪ ਨੇ ਇਸ ਤਰ੍ਹਾਂ ਦਾ ਹਮਲਾ ਮਾਰਿਆ, ਉਹਨੇ ਬਹੁਤ ਸੰਘਰਸ਼ ਕੀਤਾ ਥੱਲੇ ਤੇ ਸੰਘਰਸ਼ ਕਰਨ ਤੋਂ ਬਾਅਦ ਉਹ ਆਈ ਹੋਵੇ, ਇਸ ਤਰ੍ਹਾਂ ਦੀ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲੇ। ਕਿਤੇ ਕਿਤੇ ਕੋਈ ਇੱਕ ਟਾਵਾਂ ਟੱਲਾ ਤਾਂ ਤੁਹਾਨੂੰ ਲੀਡਰ ਇਦਾਂ ਦਾ ਨਜ਼ਰ ਆ ਸਕਦਾ, ਚਾਹੇ ਉਹ ਤੇਲੰਗਾਨਾ ਦਾ ਮਾਮਲਾ ਹੋਵੇ ਜਾਂ ਕਰਨਾਟਕ 'ਚ ਡੀ ਸ਼ਿਵ ਕੁਮਾਰ ਹੋਣਾ ਦਾ ਮਾਮਲਾ ਹੋਵੇ, ਉਹ ਬਹੁਤ ਇੱਕ ਇੱਕ ਦੋ ਦੋ ਤੁਹਾਨੂੰ ਲੀਡਰਸ ਜਾਂ ਲੀਡਰ ਜਾਂ ਲੀਡਰਸ਼ਿਪ ਇਦਾਂ ਦੀ ਦਿਖੇਗੀ। ਬਾਕੀ ਤਾਂ ਤੁਸੀਂ ਦੇਖੋ ਬਿਲਕੁਲ ਹੱਥ ਤੇ ਹੱਥ ਧਰ ਕੇ ਬੈਠੇ। ਜਿਵੇਂ ਸਪੋਜ਼ ਹਰਿਆਣਾ ਦੀ, ਮੈਂ ਤੁਹਾਨੂੰ ਹਰਿਆਣਾ ਹਰਿਆਣਾ ਦੇ ਵਿੱਚ ਆਪਾਂ ਇੱਕ ਬਿਲਕੁਲ ਕਹਿ ਸਕਦੇ ਹਾਂ ਕਿ ਤਸ਼ਤਰੀ 'ਚ ਰੱਖ ਕੇ ਇਹਨਾਂ ਨੇ ਜਿਹੜੀ ਸਰਕਾਰ ਬੀਜੇਪੀ ਨੂੰ ਦੇਤੀ ਹੈ, ਉਹਦਾ ਉਦਾਹਰਣ ਤਾਂ ਸਪਸ਼ਟ ਹੈ ਕਿ ਜੇ ਇਹਨੂੰ ਵੀ ਹਰਾ ਦਿਓ, ਆਪਾਂ ਤਾਂ ਵਾਧੂ ਸੀਟਾਂ ਆ ਰਹੀਆਂ ਨੇ, ਫਲਾਣੇ ਨੂੰ ਵੀ ਹਰਾ ਦਿਓ, ਇਹਦੇ ਤਾਂ ਬੰਦੇ ਦੇ ਜ਼ਿਆਦਾ ਬਣਨ ਹੀ ਨਾ ਦਿਓ। ਸੋ ਇਸ ਤਰ੍ਹਾਂ ਦੀ ਲੜਾਈ ਦੇ ਵਿੱਚ ਉਹ ਖੁਦ ਹੀ ਹਾਰ ਜਾਂਦੇ ਆ। ਇਹੀ ਕਾਂਗਰਸ ਦੀ ਸਭ ਤੋਂ ਵੱਡੀ ਦਿੱਕਤ ਹੈ ਔਰ ਇਹੀ ਤੁਸੀਂ ਦੇਖੋ ਲਗਭਗ ਲਗਭਗ ਪੰਜਾਬ ਦੇ ਵਿੱਚ ਵੀ ਹੋਊਗਾ। ਪੰਜਾਬ ਦੇ ਵਿੱਚ ਵੀ ਕੀ ਹੋ ਰਿਹਾ ਹੈ ਕਿ ਹੁਣ ਜਿਹੜੀ ਸੈਕਿੰਡ ਲਾਈਨ ਦੀ ਲੀਡਰਸ਼ਿਪ ਹੈ, ਆਪਾਂ ਕੈਪਟਨ ਸਾਹਿਬ ਨੂੰ ਬਾਹਰ ਕਰਤਾ ਕਿਉਂਕਿ ਕੈਪਟਨ ਹੁਣ ਛੋੜ ਵੀ ਚੁੱਕਿਆ, ਉਹ ਪਹਿਲੀ ਲਾਈਨ ਕਤਾਰ ਦੇ ਲੀਡਰ ਸੀ। ਹੁਣ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਗੁਰਜੀਤ ਰਾਣਾ, ਗੁਰਜੀਤ ਸਿੰਘ, ਅਮਰਿੰਦਰ ਸਿੰਘ ਰਾਜਾ ਵੜਿੰਗ, ਇਹ ਸਾਰੇ ਤੁਸੀਂ ਦੇਖੋ ਸੈਕਿੰਡ ਕਤਾਰ ਵਾਲੇ, ਚਰਨਜੀਤ ਚੰਨੀ ਮੈਂ ਛੱਡ ਗਿਆ, ਚਰਨਜੀਤ ਚੰਨੀ ਹੋਣੀ, ਇਹ ਸਾਰੇ ਇੱਕੋ ਹੀ ਕਤਾਰ ਦੇ ਲੀਡਰ ਨੇ। ਹੁਣ ਨੈਚੁਰਲੀ ਹੈ ਕਿ ਅੱਗੇ ਜਿਹੜੇ ਇਲੈਕਸ਼ਨ ਹੋਣੇ ਆ ਅਗਲੇ ਸਾਲ, ਨੋ ਡਾਊਟ ਕਿ ਜੇ ਅੱਜ ਆਮ ਆਦਮੀ ਪਾਰਟੀ ਦੇ ਫੇਲੀਅਰ ਜਾਂ ਆਮ ਆਦਮੀ ਪਾਰਟੀ ਤੋਂ ਨਿਰਾਸ਼ ਹੋਏ ਲੋਕ ਕਿੱਥੇ ਜਾਣਗੇ, ਅਗਰ ਉਹ ਇਹ ਦੇਖਣ ਕਿ ਕਿਹੜੇ-ਕਿਹੜੇ ਆਪਸ਼ਨ ਸਾਡੇ ਕੋਲ ਹੈਗੇ ਨੇ, ਤਾਂ ਉਹਨਾਂ ਨੂੰ ਇੱਕ ਵੱਡਾ ਆਪਸ਼ਨ ਜਿਹੜਾ ਦਿਖੂਗਾ ਉਹ ਕੱਲਾ ਹੀ ਕਾਂਗਰਸ ਦਿਖਦਾ ਕਿ ਉਹ ਪੂਰੀ ਸਟੇਟ ਦੇ ਵਿੱਚ ਹਰ ਕਾਰਨਰ ਤੇ ਹੈਗੇ ਨੇ। ਮਤਲਬ ਕੋਈ ਕਾਰਨਰ ਸਟੇਟ ਦਾ ਇਦਾਂ ਦਾ ਨਹੀਂ ਹੈ ਜਿੱਥੇ ਉਹ ਨਹੀਂ ਹੈਗੇ। ਅਕਾਲੀ ਦਲ ਵੀ ਕਹਿ ਸਕਦੇ ਹੋ ਤੁਸੀਂ ਵੀ ਇਹ ਜਿਹੜੀ ਤੁਹਾਡੀ ਗੁਰਦਾਸਪੁਰ ਤੋਂ ਉੱਪਰ ਵਾਲੀ ਬੈਲਟ ਹੈ, ਪਠਾਨਕੋਟ ਵਾਲਾ, ਇਹਦੇ ਵਿੱਚ ਬਿਲਕੁਲ ਹੈ ਹੀ ਨਹੀਂ ਹੈ, ਅਬੋਹਰ ਵਾਲੇ ਇਲਾਕੇ 'ਚ ਬਿਲਕੁਲ ਹੈ ਹੀ ਨਹੀਂ ਹੈ। ਤਾਂ ਬਹੁਤ ਸਾਰੀਆਂ ਪਾਕਟਾਂ ਇਦਾਂ ਦੀਆਂ ਹੈਗੀਆਂ ਨੇ ਜਿੱਥੇ ਅਕਾਲੀ ਦਲ ਵੀ ਨਹੀਂ ਹੈਗਾ ਜਾਂ ਬਹੁਤ ਸੀਮਿਤ ਹੈ। ਇਸੇ ਤਰ੍ਹਾਂ ਹੀ ਬੀਜੇਪੀ ਹੈ, ਬੀਜੇਪੀ ਤਾਂ ਬਹੁਤ ਵੱਡੇ ਹਲਕੇ ਦੇ ਵਿੱਚ ਹੀ ਹੈ ਨਹੀਂ। ਤਾਂ ਇੱਕੋ ਇੱਕ ਫਿਰ ਰਹਿ ਜਾਂਦੀ ਹੈ ਕਾਂਗਰਸ, ਤੇ ਕਾਂਗਰਸ ਇਹੀ ਸੋਚ ਕੇ ਬੈਠੀ ਹੈ ਕਿ ਆਮ ਆਦਮੀ ਪਾਰਟੀ ਫੇਲ ਹੈ ਤੇ ਲੋਕਾਂ ਨੇ ਸਾਨੂੰ ਹੀ ਵੋਟ ਪਾ ਦੇਣੀ ਹੈ। ਪਰ ਪਾਣਗੇ ਤਾਂ ਉਹ ਤਾਂ ਜੇ ਇੱਥੇ ਸੰਗਠਿਤ ਹੋ ਕੇ ਲੜਿਆ ਜਾਊਗਾ। ਜੇ ਆਪੋ ਧਾੜੀ ਇੰਨੀ ਮੱਚੀ ਪਈ ਹੈ ਕਾਂਗਰਸ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਇਹ ਬਿਲਕੁਲ ਹਰਿਆਣੇ ਵਾਲਾ ਐਪੀਸੋਡ ਹੀ ਦੁਬਾਰਾ ਦੁਹਰਾਇਆ ਜਾਊਗਾ।